ਮੇਰਾ ਪੰਜਵਾਂ ਵਿਆਹ ਹੈ ਜੀ। ਵੀ ਮੇਰੀ ਪੈਲੀ ਦੀਆਂ ਰਜਿਸਟਰੀਆਂ ਵੀ ਹੋ ਰਹੀਆਂ ਅਟੈਚ ਕੀਤੀ ਦੀਆਂ। ਫਿਰ ਅਸੀਂ ਬਾਬਾ ਜੀ ਹੋਰਾਂ ਕੋਲ ਜਾ ਕੇ ਮਿਲੇ ਵੀ ਅੱਗੇ ਸਾਡੀਆਂ ਰਜਿਸਟਰੀ ਹੋਈ ਜਾਂਦੀਆਂ, ਹੁਣ ਅਟੈਚ ਕੀਤੀ ਪੈਲੀ ਦੀਆਂ ਵੀ ਰਜਿਸਟਰੀਆਂ ਹੋਈ ਜਾਂਦੀਆਂ। ਬਾਬਾ ਜੀ ਹੋਰੇ ਕਹਿੰਦੇ ਸੀਗੇ ਵੀ ਅਸੀਂ ਤੁਹਾਡੀ ਪੂਰੀ ਫੁੱਲ ਮਦਦ ਕਰਾਂਗੇ ਤੇ ਤੁਹਾਨੂੰ ਕਬਜ਼ਾ ਦਵਾ ਕੇ ਦਿਆਂਗੇ, ਤੁਹਾਡਾ ਹੱਕ ਤੁਹਾਨੂੰ ਦਵਾਵਾਂਗੇ।
ਗੁਜ਼ਾਰਾ ਕਿਵੇਂ ਹੋ ਰਿਹਾ ਹੈ?
ਮੈਂ ਤਾਂ ਮੰਗ ਮੰਗ ਕੇ ਕਰਦੀ ਹਾਂ ਜੀ।
ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Real Fact News ਜਿਹੜਾ ਅਜਿਹੇ ਮਸਲੇ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਹੈ ਜਿਸ ਦੇ ਵਿੱਚ ਬਹੁਤ ਲੋਕਾਂ ਨੂੰ ਜਿਹੜਾ ਇਨਸਾਫ ਨਹੀਂ ਮਿਲ ਪਾਉਂਦਾ ਔਰ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਕੇ ਜਦੋਂ ਮੀਡੀਆ ਵੱਲ ਰੁਖ ਕਰਦੇ ਨੇ ਲੋਕ, ਤਾਂ ਉੱਥੋਂ ਪਤਾ ਲੱਗਦਾ ਹੈ ਕਿ ਸਾਡੇ ਪ੍ਰਸ਼ਾਸਨ, ਸਾਡੇ ਜਿਹੜਾ ਸਿਸਟਮ ਹੈ, ਉਸ ਦੇ ਵਿੱਚ ਕਿੰਨੀਆਂ ਇਹੋ ਜਿਹੀਆਂ ਖਾਮੀਆਂ ਹੈ ਜਿਨ੍ਹਾਂ ਤੋਂ ਲੋਕ ਪ੍ਰਭਾਵਿਤ ਹੁੰਦੇ ਨੇ ਔਰ ਜ਼ਿੰਦਗੀ ਜਿਹੜੀ ਸਾਰੀ ਖਰਾਬ ਹੋ ਜਾਂਦੀ ਹੈ। ਔਰ ਮੇਰੇ ਨਾਲ ਅੱਜ ਮੈਂ ਫਤਿਹਗੜ੍ਹ ਕੋਰੋਟਾਣਾ ਦੇ ਵਿੱਚ ਮੌਜੂਦ ਹਾਂ, ਮੇਰੇ ਨਾਲ ਮਾਤਾ ਜੀ ਮੌਜੂਦ ਨੇ ਔਰ ਮਾਤਾ ਜੀ ਦੀ ਜਿਹੜੀ ਕਹਾਣੀ ਹੈ ਉਹ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਕਿ ਆਪਣਾ ਇਨਸਾਫ ਲੈਣ ਲਈ ਮਾਤਾ ਜੀ ਪਿਛਲੇ 20 ਸਾਲ ਤੋਂ ਕਚਹਿਰੀਆਂ, ਅਦਾਲਤਾਂ, ਥਾਣਿਆਂ ਦੇ ਜਿਹੜੀ ਚੱਕਰ ਕੱਟ ਰਹੀ ਹੈ, ਪਰ ਕਿਤੇ ਵੀ ਇਨਸਾਫ ਦੀ ਕਿਰਨ ਹਾਲੇ ਤੱਕ ਨਜ਼ਰ ਨਹੀਂ ਆਈ। ਪਿਛਲੇ ਦਿਨੀਂ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਥੇਬੰਦੀਆਂ ਨਾਲ ਜਦੋਂ ਮਾਤਾ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ, ਤਾਂ ਅਸੀਂ ਇਹ ਜਿਹੜਾ ਮੈਟਰ ਹੈ, ਇਹ ਪੂਰੀ ਕਹਾਣੀ ਤੁਹਾਡੇ ਤੱਕ ਲੈ ਕੇ ਆਉਣ ਦਾ ਮਨ ਬਣਾਇਆ। ਸਭ ਤੋਂ ਪਹਿਲਾਂ ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮਾਤਾ ਜੀ, ਬਹੁਤ ਬਹੁਤ ਸਵਾਗਤ ਹੈ ਚੈਨਲ ਤੇ। ਮੈਂ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਦੱਸੋ, ਤੁਹਾਡਾ ਨਾਮ ਕੀ ਹੈ ਜੀ?
ਊਸ਼ਾ ਦੇਵੀ।
ਊਸ਼ਾ ਦੇਵੀ।
ਹਾਂਜੀ।
ਮਾਤਾ ਜੀ, ਜੇ ਆਪਾਂ ਸ਼ੁਰੂ ਕਰੀਏ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਤੁਹਾਡਾ ਜਿਹੜੇ ਸਹੁਰਾ ਪਰਿਵਾਰ ਹੈ, ਸਹੁਰਾ ਕਿਹੜੇ ਪਿੰਡ ਹੈ?
ਫਤਿਹਗੜ੍ਹ ਕੋਰੋਟਾਣਾ, ਮੋਗਾ ਜ਼ਿਲ੍ਹਾ, ਧਰਮਕੋਟ ਤਹਿਸੀਲ।
ਅੱਛਾ, ਤੁਸੀਂ ਫਤਿਹਗੜ੍ਹ ਕੋਰੋਟਾਣਾ ਵਿਆਹੇ ਹੋਏ ਹੋ, ਹਨਾ?
ਹਾਂਜੀ।
ਔਰ ਮੇਰੇ ਹੱਥ ਦੇ ਵਿੱਚ ਦਰਸ਼ਕੋ ਇਸ ਵਕਤ ਮਾਤਾ ਜੀ ਦੇ ਜਿਹੜਾ ਕੋਰਟ ਮੈਰਿਜ ਦਾ ਸਰਟੀਫਿਕੇਟ ਬਕਾਇਦਾ ਜਿਹੜਾ ਕਾਨੂੰਨ ਮੁਤਾਬਕ ਹਸਬੈਂਡ ਵਾਈਫ ਦਾ ਜਿਹੜਾ ਦਰਜਾ ਮਿਲਦਾ ਹੈ ਕਾਨੂੰਨਨ, ਉਹ ਸਰਟੀਫਿਕੇਟ ਮੌਜੂਦ ਹੈ। ਔਰ 2005 ਦੇ ਵਿੱਚ ਤੁਹਾਡਾ ਵਿਆਹ
23 ਫਰਵਰੀ 2005।
23 ਫਰਵਰੀ 2005 ਦੇ ਵਿੱਚ। ਤੁਹਾਡੇ ਹਸਬੈਂਡ ਦਾ ਨਾਮ ਜਗਤਾਰ ਸਿੰਘ।
ਹਾਂਜੀ, ਪੂਰੇ ਰੀਤੀ ਰਿਵਾਜਾਂ ਨਾਲ ਪਿੰਡ ਵਿੱਚ ਘਰਿਆੜਾ ਵਿੱਚ ਹੋਏ।
ਤੁਹਾਡੇ ਪੇਕਾ ਪਿੰਡ ਘਰਾੜ ਵਾਲਾ ਹੈ।
ਹਾਂਜੀ।
ਤੁਹਾਡੇ ਹਸਬੈਂਡ ਜਦੋਂ ਵਿਆਹ ਹੋਇਆ, ਉਸ ਤੋਂ ਬਾਅਦ ਉਹ ਬਾਹਰ ਚਲੇ ਜਾਂਦੇ ਆ, ਹਨਾ?
ਹਾਂਜੀ।
ਕਿ ਪਹਿਲਾਂ ਗਏ ਹੋਏ ਸੀ?
ਪਹਿਲਾਂ ਬਾਹਰ ਗਏ ਹੋਏ ਉਸ।
ਪਹਿਲਾਂ ਬਾਹਰ ਗਏ ਹੋਏ ਸੀ। ਕਿਹੜੇ ਜਗ੍ਹਾ?
ਅਮਰੀਕਾ।
ਅਮਰੀਕਾ।
ਕੈਲੀਫੋਰਨੀਆ ਦੇ ਵਿੱਚ ਕਰਮਨ ਸ਼ਹਿਰ ਹੈ।
ਜੀ, ਤੇ ਉੱਥੇ ਤੁਹਾਨੂੰ ਜਿਹੜਾ, ਕਿਉਂਕਿ ਕਾਨੂੰਨਨ ਤਾਂ ਫਿਰ ਜਦੋਂ ਪਤਨੀ ਹੱਕਦਾਰ ਹੋ ਜਾਂਦੀ ਹੈ, ਅਮਰੀਕਾ ਦੇ ਵਿੱਚ ਉਹ ਸੈਟਲ ਸੀਗੇ, ਤੇ ਤੁਹਾਨੂੰ ਨਹੀਂ ਉਹਨਾਂ ਨੇ ਬਾਹਰ ਬੁਲਾਇਆ?
ਉਹ ਤਾਂ ਬੁਲਾਉਣਾ ਨਹੀਂ, ਸੱਸ ਮੇਰੀ ਨੇ ਫੀਸ ਨਹੀਂ ਭਰਨ ਦਿੱਤੀ।
ਅੱਛਾ।
ਹਾਂਜੀ।
ਚਲੋ, ਇਹ ਕਹਾਣੀ ਵੀ ਆਪਾਂ
ਮੈਸੀ ਦੇ ਵਿੱਚ ਫੀਸ ਨਹੀਂ ਭਰਨ, 50-50 ਡਾਲਰ ਦੇ ਉਹਨਾਂ ਤੋਂ ਪੇਪਰ ਮੰਗੇ ਸੀ। ਤੇ 300 ਰੁਪਇਆ ਉਹਨਾਂ ਦੀ ਫੀਸ ਸੀ ਮੈਸੀ ਦੀ। ਉਧਰੋਂ ਜਾ ਕੇ ਕੇਸ ਲਾਇਆ ਸੀ ਉਹਨਾਂ ਨੇ।
ਅੱਛਾ, ਤੇ ਤੁਹਾਡੇ ਹਸਬੈਂਡ ਦੀ ਜਿਹੜੀ ਡੈਥ ਹੈ, ਉਹ ਕਦੋਂ ਹੁੰਦੀ ਹੈ?
2010 ਜੀ।
2010 ਚ ਡੈਥ ਹੁੰਦੀ ਹੈ। 2005 ਚ ਤੁਹਾਡਾ ਵਿਆਹ ਹੁੰਦਾ ਹੈ।
ਹਾਂਜੀ।
2010 ਚ ਡੈਥ ਹੁੰਦੀ ਹੈ।
ਹਾਂਜੀ।
ਜਦੋਂ ਡੈਥ ਹੋਈ ਤੁਹਾਡੇ ਹਸਬੈਂਡ ਦੀ, ਉਦੋਂ ਤੁਸੀਂ ਇੱਥੇ ਏਡੀਆਈ ਸੀ?
ਹਾਂਜੀ, ਫਤਿਹਗੜ੍ਹ ਕੋਰੋਟਾਣਾ ਮੈਂ ਉੱਥੇ।
ਤੁਸੀਂ ਫਤਿਹਗੜ੍ਹ ਕੋਰੋਟਾਣਾ ਰਹਿ ਰਹੇ ਹੁਣ ਮੈਂ ਜਿਹੜੀ ਕਹਾਣੀ ਅੱਗੇ ਇਨਸਾਫ ਦੀ ਆਪਾਂ ਗੱਲ ਕਰਦੇ ਆ, ਮੇਰੇ ਕੋਲ ਜਿਹੜਾ ਕਾਗਜ਼ਾਂ ਦਾ, ਦਰਖਾਸਤਾਂ ਦਾ ਪੁਲੰਦਾ ਹੈ, ਮਾਤਾ ਜੀ ਦੇ ਹੱਥ 'ਚ ਵੀ ਜਮ੍ਹਾਂਬੰਦੀਆਂ।
ਰਹਿ ਰਹੀ ਸੀ।
ਮੈਂ ਪਹਿਲਾਂ ਇੱਕ ਜਾਣਨਾ ਚਾਹੁੰਦਾ ਮਾਤਾ ਕਿ ਇੱਕ ਜਿਹੜੀਆਂ ਤਿੰਨ ਰਜਿਸਟਰੀਆਂ ਹੋਈਆਂ, ਜਿਹੜੀ ਜ਼ਮੀਨ ਤੁਹਾਡੇ ਜਿਹੜੇ ਪਤੀ ਜਗਤਾਰ ਸਿੰਘ ਜੀ, ਉਸ ਮੁਤਾਬਕ ਕਿੰਨੀ ਜ਼ਮੀਨ ਸੀਗੀ ਉਹ?
ਹਾਂਜੀ। ਹਾਂਜੀ। 9 ਕਨਾਲਾਂ 13 ਮਰਲੇ ਆ ਜੀ।
9 ਕਨਾਲਾਂ।
ਖਰੀਦੀ ਹੋਈ ਉਹਨਾਂ ਦੀ, ਹਾਂਜੀ, ਆਪਦੀ।
ਅੱਛਾ, ਔਰ ਇਸ ਜ਼ਮੀਨ ਦੇ ਉੱਪਰ ਤੁਸੀਂ ਸਟੇ ਲਈ ਹੋਈ ਸੀ?
ਹਾਂਜੀ।
ਤੁਸੀਂ ਜਿਹੜਾ ਆਪਣਾ ਹੱਕ ਲੈਣ ਵਾਸਤੇ ਸਟੇ ਲਈ ਸੀ, ਤੁਹਾਡਾ ਸਹੁਰਾ ਪਰਿਵਾਰ, ਕੀ ਕਾਰਨ ਹੈ ਤੁਹਾਨੂੰ ਸਟੇ ਲੈਣੀ ਪਈ, ਅਦਾਲਤ ਜਾਣਾ ਪਿਆ, ਮਤਲਬ ਤੁਹਾਨੂੰ ਹੱਕ ਦੇਣ ਨੂੰ ਤਿਆਰ ਨਹੀਂ ਸੀ?
ਹਾਂਜੀ। ਨਹੀਂ ਜੀ।
ਅੱਛਾ, ਔਰ ਮੈਂ ਇਹ ਵੀ ਦੇਖ ਰਿਹਾ ਕਿ ਇਸ ਦੌਰਾਨ 2013 ਦੇ ਵਿੱਚ ਤੁਸੀਂ ਸਟੇ ਲਈ ਹੈ।
2013 ਚ ਵੀ ਲਈ ਹੈ, 2000 ਅਸੀਂ 7 ਚ ਵੀ ਸਟੇ ਲਈ ਹੈ ਪਹਿਲਾਂ ਵੀ।
ਪਹਿਲਾਂ ਵੀ ਸਟੇ ਲਈ?
ਹਾਂਜੀ, ਜਦੋਂ ਮੈਂ ਪੈਲੀ ਵਾਹੀ ਹੈ।
ਅੱਛਾ, ਉਸ ਦੇ ਨਾਲ ਉਦੋਂ ਜਿਹੜੀ ਸਟੇ ਲਈ ਹੈ, ਉਸ ਤੋਂ ਬਾਅਦ ਤੁਸੀਂ 2013 ਦੇ ਵਿੱਚ
ਹਾਂਜੀ। 10 ਚ ਉਹ ਜਦੋਂ ਉਹ ਮਰ ਗਿਆ, ਉਦੋਂ ਟੁੱਟੀ ਉਹ।
ਉਹ ਠੀਕ ਹੈ, ਮਤਲਬ ਤੁਸੀਂ 2007 ਚ ਸਟੇ ਲਈ, ਉਸ ਤੋਂ ਬਾਅਦ 2010 ਚ ਤੁਹਾਡੇ ਹਸਬੈਂਡ ਦੀ ਡੈਥ ਹੋ ਗਈ।
ਹਾਂਜੀ, ਉਹ ਟੁੱਟ ਗਈ ਸੀ।
ਉਹ ਟੁੱਟ ਗਈ।
ਹਾਂਜੀ।
ਉਸ ਤੋਂ ਬਾਅਦ ਤੁਸੀਂ 2013 ਚ ਦੁਬਾਰਾ ਸਟੇ ਲੈ ਲਈ।
ਹਾਂਜੀ।
ਔਰ ਉਸ ਸਟੇ ਦੇ ਬਾਵਜੂਦ ਜਿਹੜੀ ਜ਼ਮੀਨ ਦੇ ਉੱਪਰ ਸਟੇ ਲਈ ਹੋਈ ਸੀ, ਉਸ ਤੇ ਜਿਹੜੀ ਤੁਹਾਡਾ ਕਹਿਣਾ ਕਿ ਉਹ ਰਜਿਸਟਰੀ ਹੋਈ ਹੈ?
ਹਾਂਜੀ। ਹਾਂਜੀ। ਹਾਂਜੀ।
ਸਟੇ ਵਾਲੀ ਜ਼ਮੀਨ ਤੇ?
ਹਾਂਜੀ।
ਕਿਹਦੇ ਨਾਮ ਹੋਈ ਹੈ ਰਜਿਸਟਰੀ ਜੀ?
ਇਹ ਜਿਹੜੀ ਵਾਰਸਾਂ ਦੇ ਨਾਂ ਚੜ੍ਹ ਗਈ ਸੀ ਜਗਤਾਰ ਸਿੰਘ ਦੀ ਵੱਡੀ ਲੜਕੀ ਤੋਂ, ਮੇਰੀ ਸੱਸ ਨੇ ਆਪਦੇ ਨਾਂ ਸਟੇ ਦੇ ਵਿੱਚ ਹੀ ਕਰਵਾ ਲਈ 2013।
ਇਸ ਸਟੇ ਦੇ ਵਿੱਚ ਰਜਿਸਟਰੀ, ਦਰਸ਼ਕੋ, ਤੁਸੀਂ ਆਪ ਦੇਖ ਸਕਦੇ ਹੋ ਕਿ ਬਕਾਇਦਾ ਜਿਹੜੀ ਸਟੇ ਹੈ ਇਹ ਜਮਾਬੰਦੀ ਦੇ ਉੱਪਰ
ਗੁਰਮੀਤ ਸਿੰਘ, ਪਿੰਡ ਦੇ ਦਰਜ ਵੀ ਹੈ। ਦਰਜ 169 ਨੰਬਰ ਤੇ ਦੀ ਆ ਦੇਖੋ।
ਆ ਦੇਖੋ, ਬਕਾਇਦਾ ਦਰਜ ਹੋਈ ਹੋਈ ਹੈ ਸਟੇ ਆਰਡਰ, ਊਸ਼ਾ ਦੇਵੀ ਪਤਨੀ ਜਗਤਾਰ ਸਿੰਘ ਬਨਾਮ ਸਰਜੀਤ ਕੌਰ। ਔਰ ਮੈਂ ਇਸ ਤੋਂ ਬਾਅਦ ਤੁਸੀਂ ਤਸਵੀਰਾਂ ਵੀ ਨਾਲ ਦੇਖ ਰਹੇ ਹੋਵੋਗੇ ਕਿ ਸਟੇ ਦੇ ਵਿੱਚ ਜਿਹੜੀ ਜਿਹੜੀ ਜ਼ਮੀਨ ਦੇ ਜਿਹੜੇ ਖਸਰਾ ਨੰਬਰ, ਖੇਵਟ ਨੰਬਰ ਔਰ ਜਿਹੜੇ ਜ਼ਮੀਨ ਦੇ ਨੰਬਰ ਪਾਏ ਹੋਏ ਆ, ਉਹ ਜ਼ਮੀਨ ਦੀ ਰਜਿਸਟਰੀ ਜਿਹੜੀ ਉਸ ਸਟੇ ਦੇ ਵਿੱਚ ਹੋ ਜਾਂਦੀ ਹੈ। ਇਹਦਾ ਮਤਲਬ 2 ਨੰਬਰ 'ਚ ਹੋਈ ਹੈ ਜੀ?
ਉਹ ਤਾਂ ਹੁਣ ਤਹਿਸੀਲਦਾਰ ਨੂੰ ਪਤਾ ਹੈ ਜੀ ਤੇ ਜਾਂ ਜਿਹੜਾ ਉਹਦਾ ਭਰਾ ਜੀਤ ਹੀ ਆ, ਉਹ ਉਹਦਾ ਨੰਬਰਦਾਰ ਆ, ਉਹਨਾਂ ਨੇ ਕਰਵਾਈ।
ਤੁਸੀਂ ਜਦੋਂ ਇਹ ਰਜਿਸਟਰੀ ਹੋਣ ਲੱਗੀ ਸੀ, ਤੁਸੀਂ ਉਦੋਂ ਜਿਹੜੀ ਇੱਕ ਦਰਖਾਸਤ ਵੀ ਦਿੱਤੀ ਸੀ?
ਹਾਂਜੀ, ਮੌਕੇ ਤੇ ਜਾ ਕੇ ਵੀ ਵੀ ਸਟੇ ਆਈ ਪੈਲੀ ਦੀ ਰਜਿਸਟਰੀ ਨਾ ਹੋ ਸਕੇ।
ਕੀ ਦਰਖਾਸਤ ਦਿੱਤੀ ਸੀ ਤੁਸੀਂ? ਅੱਛਾ, ਤੁਸੀਂ ਉਹ ਦੱਸਤਾ ਸੀ ਵੀ ਇਹ ਜਿਹੜੀ ਸਟੇ ਹੋਈ ਹੋਈ ਹੈ, ਇਸ ਦੀ ਰਜਿਸਟਰੀ ਨਹੀਂ ਹੋਣੀ ਚਾਹੀਦੀ।
ਹਾਂਜੀ, 14 ਨੂੰ ਵੀ ਮੈਂ ਐਪਲੀਕੇਸ਼ਨ ਦਿੱਤੀ ਜਾ ਕੇ ਤਹਿਸੀਲਦਾਰ ਦੇ, 15 ਨੂੰ ਵੀ, 2 ਦਿਨਾਂ ਚ ਇਹਨਾਂ ਨੇ ਰਜਿਸਟਰੀਆਂ ਹੋਈਆਂ, ਤਿਆਰ ਕੀਤੀ ਇੱਕ ਦਿਨ, ਉਹਦੇ ਵੀ ਖੁਦ ਮੈਂ ਉੱਥੇ ਚਲੀ ਗਈ।
ਉਸ ਦੇ ਬਾਵਜੂਦ ਰਜਿਸਟਰੀ ਕਰ ਦਿੱਤੀ।
ਹਾਂਜੀ, ਗੁਰਮੀਤ ਸਿੰਘ ਥਾਣੇ ਆਏ ਨੇ ਆਪਣੇ ਤਹਿਸੀਲਦਾਰ ਨੇ।
ਅੱਛਾ, ਇਸ ਤੋਂ ਬਿਨਾਂ ਦੋ ਰਜਿਸਟਰੀਆਂ ਹੋਰ ਹੋਈਆਂ, ਉਹ ਕਿਹੜੀਆਂ?
ਹਾਂਜੀ, ਉਹ ਅਟੈਚ ਕੀਤੀ ਪੈਲੀ ਦੀਆਂ ਜੀ, ਹੁਣ ਅਟੈਚ ਦੇ ਆਰਡਰ ਸਾਰਾ ਕੁਝ ਜਮਾਬੰਦੀ ਤੇ ਚੜਿਆ ਹੋਇਆ।
ਅੱਛਾ ਅੱਛਾ, ਉਹ ਜਿਹੜੀ ਅਟੈਚ ਕੀਤੀ ਹੋਈ ਸੀ, ਦੋ ਰਜਿਸਟਰੀਆਂ ਉਹ ਹੋਈਆਂ।
ਹਾਂਜੀ, ਹਾਂ, ਲਵਲੀਨ ਸੰਧੂ ਦੇ ਹੁਣੀ ਉੱਥੇ ਆਪਣੇ ਜੱਜ ਸਾਹਿਬ ਦੇ ਹੋਏ ਸੀ ਐਸੇ ਸਾਲ ਦੇ।
ਇਹ ਕਿਹੜੇ ਸੰਨ ਦੇ ਵਿੱਚ ਰਜਿਸਟਰੀ ਹੋਈ ਹੈ ਜੀ?
ਇਹ 16।
ਇਹ 16 30/11/2016 ਨੂੰ।
ਹਾਂਜੀ,
ਸੋ ਦਰਸ਼ਕੋ, 2013 ਦੇ ਵਿੱਚ ਜਿਹੜੀ ਪ੍ਰਾਪਰਟੀ ਤੇ ਮਾਣਯੋਗ ਅਦਾਲਤ ਨੇ ਸਟੇ ਲਗਾ ਦਿੱਤੀ, ਉਸੇ ਪ੍ਰਾਪਰਟੀ ਦੇ ਵਿੱਚੋਂ ਜਿਹੜੀਆਂ ਤਿੰਨ ਰਜਿਸਟਰੀਆਂ ਹੋ ਜਾਂਦੀਆਂ, ਉਹ ਜਿਹੜੀ ਰਜਿਸਟਰੀ ਹੈ ਉਹ 2016 ਚ ਜਾ ਕੇ ਰਜਿਸਟਰੀ ਹੋ ਜਾਂਦੀ ਹੈ। ਹਾਲਾਂਕਿ ਉਸ ਦੌਰਾਨ ਮਾਤਾ ਕਿਤੇ ਇਹ ਤਾਂ ਨਹੀਂ ਵੀ ਉਹ ਸਟੇ ਟੁੱਟੀ ਤਾਂ ਨਹੀਂ ਸੀ? ਤੁਹਾਨੂੰ ਕਨਫਰਮ ਹੈ?
ਨਹੀਂ ਜੀ, ਚੱਲਦੀ ਹੈ, ਚੱਲਦੀ ਹੈ ਜੀ। ਹਾਂਜੀ ਹਾਂਜੀ, ਵਕੀਲ ਕੋ ਕਹਿੰਦੇ ਚੱਲਦੀ ਹੈ, ਕੇਸ ਚੱਲੀ ਜਾਂਦੇ।
ਚੱਲਦੀ, ਹਾਲੇ ਵੀ ਚੱਲਦੀ ਹੈ ਸਟੇ। ਸਟੇ ਚੱਲਦੀ ਦੇ ਬਾਵਜੂਦ ਜਿਹੜਾ ਉਹ ਰਜਿਸਟਰੀ ਹੁੰਦੀ ਹੈ। ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਇਹ ਰਜਿਸਟਰੀ ਕਿਵੇਂ ਹੋਈ? ਜੇ ਇਹ ਰਜਿਸਟਰੀ ਕਾਨੂੰਨ ਦੀ, ਮਾਣਯੋਗ ਅਦਾਲਤ ਦੀ ਉਲੰਘਣਾ ਕਰਕੇ, ਸਟੇ ਆਰਡਰ ਦੀ ਉਲੰਘਣਾ ਕਰਕੇ ਹੋਈ ਹੈ, ਕੰਟੈਂਪਟ ਆਫ ਕੋਰਟ ਬਣਦਾ ਔਰ ਇਸ ਦੇ ਵਿੱਚ 420 ਦਾ ਪਰਚਾ ਵੀ ਬਣਦੇ। ਜਿਹੜੇ ਉਸ ਸਮੇਂ ਜਿਨ੍ਹਾਂ ਨੇ ਇਹ ਰਜਿਸਟਰੀ ਕੀਤੀ ਹੈ, ਉਹ ਇਹਦੇ ਵਿੱਚ ਜ਼ਿੰਮੇਵਾਰ ਬਣਦੇ ਆ, ਪਰ ਕਿਸੇ ਨੇ ਇਸ ਦੀ ਸਾਰ ਨਹੀਂ ਲਈ। ਔਰ ਮੈਂ ਹੁਣ ਅੱਗੇ ਚੱਲਦਾ ਹੈ, ਮੈਂ ਤੁਹਾਨੂੰ ਦਿਖਾ ਵੀ ਦਿੰਨਾ, ਮੇਰੇ ਹੱਥ ਦੇ ਵਿੱਚ ਉਹ ਸਟੇ ਆਰਡਰ ਵੀ ਨੇ, ਜਿਹੜੇ ਕਿ ਇਹ ਸਟੇ ਆਰਡਰ ਦੀ ਇੱਕ ਵਾਇਲੇਸ਼ਨ ਕੀਤੀ ਗਈ ਸੀ ਮਾਤਾ ਜੀ, ਜਿਹਦੇ 'ਚ ਪਰਚਾ ਵੀ ਦਰਜ ਹੋਇਆ ਹੈ। ਇਹਦੇ 'ਚ ਮਾਣਯੋਗ ਅਦਾਲਤ ਨੇ ਇਹ ਵੀ ਕਿਹਾ ਹੈ, intentionally violation of the injunction stay 10/10/2013 passed by the court additional civil judge Moga and due to the intentional violation to detain the respondents in a civil prison। ਇਹ ਸਟੇ ਦੀ ਉਲੰਘਣਾ ਕਰਨ ਲਈ ਅਦਾਲਤ ਨੇ ਇੱਕ ਜਿਹੜਾ ਬਕਾਇਦਾ ਕਾਰਵਾਈ ਕਰਨ ਦੇ ਵੀ ਆਦੇਸ਼ ਦਿੱਤੇ ਸੀ।
ਹਾਂਜੀ।
ਕਿਹਦੇ ਤੇ?
ਇਹ ਮਿੱਠੂ ਨੇ ਵਾਹੀ ਹੈ ਜੀ।
ਅੱਛਾ।
ਹਾਂਜੀ,
ਉਹਨਾਂ ਦੇ ਖਿਲਾਫ ਅਦਾਲਤ ਨੇ ਜਿਹੜੀ ਕਾਰਵਾਈ ਕਰਨ ਦੇ ਹੁਕਮ ਦਿੱਤੇ ਸੀ, ਪਰ ਉਹ ਹੋਈ ਕਾਰਵਾਈ?
ਨਹੀਂ ਕੀਤੀ ਪੁਲਿਸ ਵਾਲਿਆਂ ਨੇ, ਕੋਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਹੋਈ?
ਨਹੀਂ ਕੀਤੀ।
ਜੀ, ਔਰ ਅੱਗੇ ਆ ਜਾਓ। ਆਹ ਨੰਬਰ ਨੇ ਮੇਰੇ ਹੱਥ ਦੇ ਵਿੱਚ, ਮੈਂ ਜਿਹੜਾ ਸ਼ਾਰਟ ਵੀ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਰਿਹਾ, ਜਿਹੜੇ ਨੰਬਰ ਰਜਿਸਟਰੀ ਦੇ ਵਿੱਚ ਵੀ ਦਰਜ ਹੈ ਔਰ ਸਟੇ ਦੇ ਵਿੱਚ ਵੀ ਦਰਜ ਹੈ। ਬੜੀ ਹੈਰਾਨੀ ਵਾਲੀ ਗੱਲ ਹੈ, ਸਾਡੇ ਕਾਨੂੰਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾਂਦੀਆਂ ਕਿ ਸਟੇ ਦੇ ਵਿੱਚ ਜਿਹੜੇ ਨੰਬਰ ਨੇ ਉਹਨਾਂ ਤੇ ਰਜਿਸਟਰੀ ਹੋ ਜਾਂਦੀ ਹੈ ਬਿਨਾਂ ਸਟੇ ਟੁੱਟੀ ਤੋਂ। ਇਹ ਪੰਜਾਬ ਦੇ ਵਿੱਚ ਹੋ ਰਿਹਾ ਹੈ। ਔਰ ਮਾਤਾ, ਮੈਂ ਜਾਣਨਾ ਚਾਹੂੰਗਾ ਕਿ ਤੁਹਾਡੇ ਨਾਲ ਤੁਹਾਡੇ ਸਹੁਰਾ ਪਰਿਵਾਰ ਨੇ ਵਾਅਦਾ ਵੀ ਕੀਤਾ ਸੀ ਕੋਈ?
ਹਾਂਜੀ।
ਕੀ ਵਾਅਦਾ ਕੀਤਾ ਸੀ?
2006 ਚ ਮੇਰੀ ਸੱਸ ਮੈਨੂੰ ਰਾਮਪੁਰੇ ਥਾਣੇ ਚੋਂ ਲੈ ਕੇ ਗਈ ਪੰਚਾਇਤ ਰਾਹੀਂ, ਜਸਵਿੰਦਰ ਸਰਪੰਚ ਨਾਲ, ਸਾਰੇ ਸਾਡੇ ਇੱਥੇ 8-10 ਲਾਣੇ ਵਾਲੇ ਘਰ ਵੱਜਦੇ, ਉਹ ਨਾਲ ਲੈ ਕੇ ਆਏ ਮੈਨੂੰ ਉਹਨਾਂ ਦੇ।
ਕੀ ਵਾਅਦਾ ਕੀਤਾ ਉਹਨਾਂ ਨੇ?
ਵੀ ਅਸੀਂ ਬਾਹਰ ਲੈ ਕੇ ਜਾਵਾਂਗੇ, ਅਸੀਂ ਫੀਸ ਭਰਾਂਗੇ, ਸਾਰਾ ਕੁਝ, ਅਸੀਂ ਤੁਹਾਨੂੰ ਪੇਪਰ ਦਿਖਾਵਾਂਗੇ ਰਾਮਪੁਰੇ ਥਾਣੇ ਦੇ ਵਿੱਚ। ਨਾ ਤਾਂ ਉਹ ਤੇ ਪੂਰੇ ਉਤਰੇ। ਉਹ ਪੀਓ ਹੋ ਗਏ ਉਧਰੋਂ ਫਿਰ।
ਅੱਛਾ, ਉਹਨਾਂ ਤੇ ਪਰਚਾ ਦਰਜ ਹੋਇਆ?
ਹਾਂਜੀ।
ਕਾਹਦਾ?
ਉਹਨਾਂ ਤੇ ਪੀਓ ਹੋ ਗਏ ਸੀਗੇ, ਆਏ ਨਹੀਂ ਮੁੜ ਕੇ ਫਿਰ। ਉਹ 2006 ਦੇ ਗਏ, 13 ਚ ਆਏ।
ਅੱਛਾ।
ਹਾਂਜੀ।
ਤੇ
ਸੱਸ ਮੇਰੀ ਸਰਜੀਤ ਕੌਰ।
ਅੱਛਾ।
ਹਾਂਜੀ।
ਇੱਕ ਲਿਖਤ ਤੁਹਾਡੇ ਸਹੁਰਾ ਸਾਹਿਬ ਵੱਲੋਂ ਵੀ ਹੈ?
ਹਾਂਜੀ, ਉਹ 2008 ਦੀ ਹੈ।
ਉਹਦੇ 'ਚ ਵੀ ਉਹਨਾਂ ਨੇ ਵਾਅਦਾ ਕੀਤਾ ਹੈ?
ਹਾਂਜੀ।
ਕੀ ਵਾਅਦਾ ਕੀਤਾ ਉਹਨਾਂ ਨੇ?
ਉਹਨਾਂ ਨੇ ਕੀਤਾ ਵੀ ਜਿੰਨਾ ਚਿਰ ਅਸੀਂ ਤੈਨੂੰ ਬਾਹਰ ਨਹੀਂ, ਓਨਾ ਚਿਰ ਜਿਹੜੀ ਸਾਡੀ ਇੱਥੇ ਫਤਿਹਗੜ੍ਹ ਕੋਰੋਟਾਣੇ ਦੇ ਵਿੱਚ ਪੈਲੀ ਆ, ਉਹ ਇਹ ਕਮਾਈ ਖਾ ਸਕਦੀ ਹੈ। ਹਾਂਜੀ, ਤੇ ਜੇ ਉਸ ਦਾ ਭਰਾ ਵੀ ਵੇਚੇ।
ਆਹ ਪੰਚਾਇਤੀ ਫੈਸਲਾ ਮੇਰੇ ਹੱਥ ਦੇ ਵਿੱਚ ਹੈ ਦਰਸ਼ਕੋ।
ਥਾਣੇ
ਇਹ ਮੈਂ ਜਿਹੜੀ ਮਾਤਾ ਗੱਲ ਕਰ ਰਹੀ ਹੈ, ਇਹ ਪੰਚਾਇਤੀ ਫੈਸਲਾ ਕੀਤਾ ਗਿਆ ਸੀ ਜਿਸ ਦੇ ਵਿੱਚ ਗੁਰਦੇਵ ਸਿੰਘ ਪੁੱਤਰ ਅਰਜਨ ਸਿੰਘ, ਤੁਹਾਡੇ ਸਹੁਰਾ ਸਾਹਿਬ ਦਾ ਨਾਮ ਹੈ?
ਹਾਂਜੀ।
ਗੁਰਦੇਵ ਸਿੰਘ ਪੁੱਤਰ ਅਰਜਨ ਸਿੰਘ ਨੇ ਜਿਹੜਾ ਵਾਅਦਾ ਕੀਤਾ ਗਿਆ ਸੀ ਕਿ ਮੈਂ ਆਪਣੀ ਨੂੰਹ ਨੂੰ ਜਿਹੜਾ ਜ਼ਮੀਨ ਦੀ, ਉਹ ਜਿੰਨਾ ਚਿਰ ਇੱਥੇ ਇੰਡੀਆ ਦੇ ਵਿੱਚ ਰਹਿਣਗੇ, ਉਹ ਜ਼ਮੀਨ ਦੇ ਜਿਹੜੇ ਹੱਕਦਾਰ ਵਾਹੀ ਕਰਨਗੇ ਤੇ ਉਹ ਸਾਂਭਣਗੇ, ਹਨਾ?
ਹਾਂਜੀ।
ਇਹੀ ਵਾਅਦਾ ਕੀਤਾ ਗਿਆ ਹਾਂ, ਪਰ ਉਸ ਤੇ ਖਰੇ ਨਹੀਂ ਉਤਰੇ।
ਚਾਬੀਆਂ ਵੀ ਦੇ ਕੇ ਗਏ ਘਰ ਦੀਆਂ। ਨਹੀਂ ਜੀ, ਉਸ ਤੋਂ ਬਾਅਦ ਮੇਰੀ ਸੱਸ ਨੂੰ ਜਿਹੜਾ ਆਤਮਾ ਸਿੰਘ ਆ, ਮੈਂਬਰ ਮਿੱਠੂ ਝੰਡਾ ਸਿੰਘ ਦਾ, ਉਹ ਕਹਿਣ ਲੱਗਾ ਵੀ ਭਾਬੀ, ਬਾਈ ਅਖੇ ਵੀ ਆਵਦੀ ਨੂੰਹ ਦਾ ਬਣ ਗਿਆ ਵੀ ਪੈਲੀ ਨਾਂ ਕਰਾ ਗਿਆ, ਤੂੰ ਆ ਤੇ ਰਜਿਸਟਰੀਆਂ ਕਰਵਾ, ਨਾਲ ਬਾਈ ਨੂੰ ਲੈ ਕੇ ਆ।
ਉਹ ਕੌਣ ਹੈ?
ਫਿਰ ਉਹਨੇ ਰਜਿਸਟਰੀਆਂ ਕਰਵਾਈਆਂ ਇਹ, ਤੇ ਫਿਰ ਉਹਨਾਂ ਨੇ ਕਬਜ਼ਾ ਕੀਤਾ ਪੈਲੀ ਤੇ 2017 ਚ।
ਇਹ ਜਿਹੜੀਆਂ ਰਜਿਸਟਰੀਆਂ ਹੋਈਆਂ ਸਟੇ ਦੇ ਵਿੱਚ, ਜਿਹੜੀ ਆਪਾਂ ਜ਼ਿਕਰ ਕਰ ਰਹੇ ਹਾਂ, ਇਹ ਰਜਿਸਟਰੀਆਂ ਕਰਵਾਈਆਂ?
ਸਟੇ ਆਈ ਵੀ ਵਿੱਚ ਹੀ ਵਾਹੀ ਉਹਨਾਂ ਨੇ ਉਹਦੇ।
ਅੱਛਾ।
ਹਾਂਜੀ।
ਤੁਸੀਂ ਉਸ ਤੇ ਕੋਈ ਦਰਖਾਸਤ ਉਸ ਵੇਲੇ ਫਿਰ?
ਬਹੁਤ ਦਿੱਤੀਆਂ ਜੀ।
ਅੱਛਾ।
ਹਾਂਜੀ, ਪੂਰਾ ਨਾ ਝੁੰਡ ਬਣਾਇਆ ਤਕੜਾ। ਪਹਿਲਾਂ ਇੱਕ ਜਨੇਰ ਦਾ ਗੁਰਪ੍ਰੀਤ ਸਿੰਘ, ਉਹਨੂੰ ਮੁਖਤਿਆਰਨਾਮਾ ਦਿੱਤਾ ਤੇ ਉਹਨੇ ਪੈਲੀ ਵਾਹੀ। ਅੱਛਾ। 2017 ਚ। ਉਸ ਤੋਂ ਬਾਅਦ 19 ਚ ਮਿੱਠੂ ਨੇ ਵਾਹੀ, ਆਤਮਾ ਸਿੰਘ ਨੇ।
ਜੀ।
ਹਾਂ, ਮੇਰੇ ਤੇ ਟਰੈਕਟ ਵੀ ਚੜਾਉਂਦਾ ਸੀ। ਮੇਰੀਆਂ ਦਰਖਾਸਤਾਂ ਦਿੱਤੀਆਂ, ਸਾਰੀਆਂ ਦਰਖਾਸਤਾਂ ਮੇਰੇ ਕੋਲ ਹੈਗੀਆਂ ਕਾਪੀਆਂ।
ਅੱਛਾ।
ਹਾਂਜੀ, ਥੱਬਾ ਦਰਖਾਸਤਾਂ ਦਾ ਮੇਰੇ।
ਥੱਬਾ ਦਰਖਾਸਤਾਂ ਦਾ ਪਲੰਦਾ ਜਿਹੜਾ ਮਾਤਾ ਦੇ ਕੋਲ ਲੈ ਕੇ ਹਰ ਰੋਜ਼ ਜਿਹੜੀ ਇਹਨਾਂ ਉਲਝਣਾਂ ਦੇ ਵਿੱਚੋਂ ਲੰਘ ਰਹੇ ਆ ਮਾਤਾ ਜੀ, ਪਰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਹੁਣ ਮਾਤਾ ਜੀ ਅੱਜ
ਮੈਨੂੰ ਸਾਰਿਆਂ ਨਾਲੋਂ ਵੱਧ ਤੰਗ ਪਰੇਸ਼ਾਨ ਆਤਮਾ ਸਿੰਘ ਜਿਹੜਾ ਮਿੱਠੂ ਆ ਝੰਡ, ਉਹ ਕਰਦਾ ਹੈ।
ਹੂੰ
ਉਹ ਹਰ ਇੱਕ ਗੱਲ ਦੇ ਵਿੱਚ ਸਾਡੀਆਂ ਰਜਿਸਟਰੀਆਂ ਜਾ ਕੇ ਨਾਲ ਕਰਵਾਈਆਂ, ਪੈਲੀ ਉਹਨੇ ਵਾਹੀ, ਮੇਰੇ ਤੇ ਟਰੈਕਟ ਉਹਨੇ ਚੜਵਾਇਆ, ਤੇ ਉਹ ਸਾਡੇ ਘਰ ਦੇ ਵਿੱਚ ਮੈਨੂੰ ਪਰੇਸ਼ਾਨ ਕਰਦਾ ਹੈ।
ਹੂੰ ਹੂੰ ਹੂੰ
ਤੇ ਇੱਕ ਇਹਦੇ ਨਾਲ ਗੁਰਪ੍ਰੀਤ ਸੀਗਾ ਜਨੇਰ ਤੋਂ, ਉਹਨੂੰ ਮੁਖਤਿਆਰਨਾਮਾ ਦਿੱਤਾ, ਉਹਨੂੰ ਕਹਿੰਦੀ ਮੈਂ 20 ਲੱਖ ਰੁਪਈਆ ਦਿੱਤਾ ਤੇ ਵੀ ਪੈਲੀ ਵਾਹੁਣ ਦਾ।
ਹੂੰ ਤੁਹਾਡੀ ਸੱਸ ਦਾ ਨਾਮ ਕੀ ਹੈ?
ਸਰਜੀਤ ਕੌਰ ਜੀ।
ਉਹ ਕਿੱਥੇ ਨੇ ਹੁਣ?
ਉਹ ਆ ਇੰਡੀਆ ਆਏ ਹੋਏ ਆ ਜੀ।
ਇੱਥੇ ਫਤਿਹਗੜ੍ਹ ਕੋਰੋਟਾਣਾ ਰਹਿੰਦੇ ਆ ਜਾਂ ਕਿਤੇ?
ਉਹ ਆਤਮਾ ਸਿੰਘ ਦੇ ਘਰੇ ਹੀ ਹੈ।
ਅੱਛਾ
ਹਾਂਜੀ, ਮਿੱਠੂ ਦੇ।
ਅੱਛਾ। ਤੇ ਉਹਨਾਂ ਨਾਲ ਵੀ ਹੁਣ ਮਤਲਬ ਉਹਨਾਂ ਦੇ ਖਿਲਾਫ ਵੀ ਜਿਹੜਾ ਇੱਕ ਕੇਸ ਚੱਲ ਰਿਹਾ ਹੈ ਨਾ?
ਹਾਂਜੀ
ਤੁਹਾਡੇ ਹਸਬੰਡ ਦੇ ਜਿਹੜਾ ਪਹਿਲਾਂ ਮੈਰਿਜ ਸੀਗੀ,
ਹਾਂਜੀ, ਮੇਰਾ ਪੰਜਵਾਂ ਵਿਆਹ ਹੈ ਜੀ, ਤਿੰਨ ਸਾਡੀਆਂ ਮੈਰਿਜ ਰਜਿਸਟਰ।
ਮਤਲਬ ਤੁਹਾਡੇ ਹਸਬੰਡ ਦਾ ਤੁਹਾਡੇ ਨਾਲ ਪੰਜਵਾਂ ਵਿਆਹ ਸੀ।
ਹਾਂਜੀ ਹਾਂਜੀ।
ਅੱਛਾ। ਤੇ ਇਹ ਜਿਹੜਾ ਪਰਚਾ ਦਰਜ ਹੋਇਆ ਉਹਦੇ ਚ ਜਿਹੜੇ ਤੁਹਾਡੀ ਮਾਤਾ, ਸੱਸ ਮਾਫ ਕਰਨਾ, ਤੇ ਹੋਰ ਕੌਣ ਸੀ ਨਾਮਜ਼ਦ?
ਹੋਰ ਇਹਦੇ ਨਾਲ ਇੱਕ ਇਹ ਗੁਰਪ੍ਰੀਤ ਸੀਗਾ ਜਨੇਰ ਤੋਂ, ਜਿਹਨੇ ਮੁਖਤਿਆਰਨਾਮਾ ਲਿਆ ਸੀ ਤੇ ਪੈਲੀ ਵਾਹੀ ਹੈ ਉਹਨਾਂ ਨੇ।
ਹੂੰ ਹੂੰ
ਹਾਂਜੀ, ਤੇ ਉਹਨਾਂ ਤੇ ਪਰਚਾ ਹੋਇਆ ਵਾ ਤੇ ਉਹਨੂੰ ਗੁਰਪ੍ਰੀਤ ਨੂੰ 2 ਸਾਲ ਦੀ ਸਜ਼ਾ ਹੋ ਗਈ ਤੇ ਜੁਰਮਾਨਾ ਲੱਗ ਗਿਆ।
ਜੀ। ਹੂੰ
ਤੇ ਹੁਣ ਆਪਣੇ ਇੱਥੇ 5 ਨੰਬਰ ਕੋਰਟ ਦੇ ਵਿੱਚ ਬਿਸ਼ਨ ਸਿੰਘ ਜੱਜ ਦੇ ਚੱਲ ਰਹੇ ਜੀ।
ਤੇ ਤੁਹਾਡਾ ਜਿਹੜਾ ਜ਼ਮੀਨ ਦੇ ਉੱਪਰ ਹੁਣ ਕੌਣ ਕਾਬਜ਼ ਹੈ?
ਇਹ ਹੁਣ ਜੀ ਆਤਮਾ ਸਿੰਘ ਹੀ ਠੇਕੇ ਤੇ ਲਾਉਂਦਾ, ਮਿੱਠੂ ਸਿੰਘ ਝੰਡਾ ਸਿੰਘ ਦਾ।
ਤੇ ਉਹਨਾਂ ਦਾ ਤੁਹਾਡਾ ਕਬਜ਼ਾ ਕਦੋਂ ਤੱਕ ਰਿਹਾ?
ਹਾਂਜੀ, 17 ਤੱਕ ਜੀ। ਹਾਂ, 17 ਤੋਂ।
17 ਤੱਕ ਤੁਹਾਡਾ ਕਬਜ਼ਾ ਸੀ
ਹਾਂਜੀ, ਫਿਰ ਦੋ ਤਿੰਨ ਵਾਰੀ ਮੈਂ ਵਾਹੀ, ਉਹਨਾਂ ਨੇ ਵਾਹੀ। ਫਿਰ ਜਿੱਦੇ 2019 ਦੇ ਵਿੱਚ ਮਿੱਠੂ ਨੇ ਜਿੱਦੇ ਟਰੈਕ ਚੜਾਉਂਦਾ ਸੀ ਮੇਰੇ ਤੇ, ਉਦੋਂ ਬਾਅਦ ਤੇ ਫਿਰ ਇਹ ਮਿੱਠੂ ਦੇ ਕੋਲੇ ਕਬਜ਼ਾ ਹੈ। ਇਹ ਉਹ ਠੇਕੇ ਤੇ ਲਾਉਂਦਾ ਪੈਲੀ ਜੀ, ਠੇਕਾ ਉਹੀ ਲੈਂਦਾ।
ਉਹਨਾਂ ਕੋਲੇ ਜੀ।
ਹਾਂ, ਸਾਡੇ ਘਰ ਦੇ ਵਿੱਚ ਉਹਦਾ ਕੋਈ ਤਾਲੁਕਾਤ ਨਹੀਂ, ਕੋਈ ਉਹਦੇ ਨਾਲ ਰਿਸ਼ਤਾ ਨਾਤਾ ਨਹੀਂ ਸਾਡਾ, ਤੇ ਮੈਨੂੰ ਐਵੇਂ ਤੰਗ ਪਰੇਸ਼ਾਨ ਕਰਦਾ ਹੈ।
ਤੇ ਜਿਹੜਾ ਤੁਹਾਡਾ ਰਿਸ਼ਤਾ ਕੀਤਾ ਗਿਆ ਸੀ ਮਾਤਾ ਜੀ, ਜਿਹੜਾ ਇਸ ਕਰਕੇ ਹੀ ਕੀਤਾ ਗਿਆ ਸੀ ਕਿ ਜਿਹੜੇ ਤੁਹਾਡੇ ਹਸਬੈਂਡ ਹੈ ਉਹ ਵਧੀਆ ਅਮਰੀਕਾ 'ਚ ਸੈਟਲਡ ਹੈ, ਵੀ ਚਲੋ ਕੁੜੀ ਬਾਹਰ ਚਲੀ ਜਾਊਗੀ।
ਹਾਂਜੀ ਹਾਂਜੀ
ਇਹੀ ਮਤਲਬ ਆਪਣੇ ਹੁੰਦਾ ਮਾਪਿਆਂ ਨੂੰ ਕਿ ਸਾਡੀ ਧੀ ਚਲੋ ਸੁਖੀ ਵਸੂਗੀ, ਹਨਾ?
ਹਾਂਜੀ। ਮੰਨ ਲਿਓ ਜਰਨੈਲ ਸਿੰਘ ਦੇ ਬੇਟੇ ਨੇ, ਰੂਪ ਸਿੰਘ ਹੋਰਾਂ ਨੇ ਰਿਸ਼ਤਾ ਕਰਾਇਆ, ਉਹ ਮੇਰੇ ਮਾਮੇ ਦਾ ਜਮਾਈ ਹੈ ਜੀ।
ਅੱਛਾ।
ਹਾਂ, 60 ਕਿੱਲੇ ਪੈਲੀ ਕਹਿ ਕੇ ਉਹਨਾਂ ਨੇ ਉਧਰ ਰਿਸ਼ਤਾ ਕਰਵਾਇਆ ਸੀ, ਦੋ ਘਰ ਆ, ਦੋ ਟਰੱਕ ਆ।
ਜਦੋਂ ਤੁਹਾਡਾ ਵਿਆਹ ਹੋਇਆ ਉਦੋਂ ਤੁਹਾਡੇ ਸੱਸ ਸਹੁਰਾ ਸਹਿਮਤ ਨਹੀਂ ਸੀਗੇ?
ਹਾਂਜੀ, ਸਹਿਮਤੀ ਸੀ, ਸਹਿਮਤੀ ਨਾਲ ਹੀ ਆਇਆ ਸੀ ਇੱਧਰ।
ਵਿਆਹ ਸਹਿਮਤੀ ਨਾਲ ਹੋਇਆ ਸੀ, ਪਰ ਉਸ ਤੋਂ ਬਾਅਦ ਫਿਰ ਕੀ ਕਾਰਨ ਪਿਆ ਵੀ ਉਹ ਮਤਲਬ ਤੁਹਾਨੂੰ ਜਿਹੜਾ ਇਹਦਾ ਹੱਕਦਾਰ ਮੰਨਣੋਂ ਹਟ ਗਏ ਜਾਂ ਆਪਣੇ ਵਾਅਦੇ ਤੋਂ ਫਿਰ ਗਏ?
ਹਾਂਜੀ, 2006 ਚ 5 ਮੇਰੀ ਸੱਸ ਵਧੀਆ ਰਹੀ, ਵੀ ਜਿਹੜੇ ਸਾਥੋਂ ਪਹਿਲਾਂ ਵਾਲੇ ਵਿਆਹ ਵਾਲੇ ਸੀਗੇ ਵੀ ਉਹਨਾਂ ਨੇ ਸਾਨੂੰ ਫੜਾਇਆ, ਤੇ ਉਦੋਂ ਅਸੀਂ ਪੂਰੀ ਠੀਕ ਸੀਗੇ ਜੀ।
ਹੂੰ
ਤੇ 2006 ਚ ਆ ਕੇ ਇਹਨੇ ਮਿੱਠੂ ਨੇ ਸਾਡਾ ਘਰ ਖਰਾਬ ਕੀਤਾ ਹੈ।
ਤੁਸੀਂ, ਤੁਹਾਡੇ ਹਸਬੈਂਡ ਵਿਆਹ ਤੋਂ ਬਾਅਦ ਕਿੰਨਾ ਚਿਰ ਇੰਡੀਆ ਰਹੇ?
3 ਮਹੀਨੇ ਜੀ।
3 ਮਹੀਨੇ ਰਹੇ। ਤੇ ਇਸ ਵਿਆਹ ਤੋਂ ਤੁਹਾਡੇ ਕੋਈ ਔਲਾਦ, ਬੱਚਾ?
ਨਹੀਂ ਹੋਏ।
ਨਹੀਂ।
3 ਮਹੀਨੇ ਹੀ ਰਹੇ ਸੀ ਉਦੋਂ।
ਜੀ, ਤੇ ਹੁਣ ਜਿਹੜੀ ਤੁਹਾਡਾ ਸੰਪਰਕ, ਜਿਹੜਾ ਪਤਾ ਲੱਗਿਆ ਕਿ ਨਿਹੰਗ ਸਿੰਘ ਜਥੇਬੰਦੀਆਂ ਨਾਲ ਤੁਹਾਡਾ ਸੰਪਰਕ ਹੋਇਆ, ਇਨਸਾਫ ਲੈਣ ਲਈ ਤੁਸੀਂ ਉਹਨਾਂ ਅੱਗੇ ਗੁਹਾਰ ਲਗਾਈ ਹੈ ਕਿ ਮੇਰਾ ਜਿਹੜੀ ਫਰਿਆਦ ਹੈ ਮੇਰੀ ਸੁਣੀ ਜਾਵੇ।
ਹਾਂਜੀ।
ਤੇ ਕੀ ਕਹਿਣਾ ਹੈ ਉਹਨਾਂ ਦਾ?
ਉਹਨਾਂ ਨੂੰ ਅਸੀਂ ਇਹੀ ਕਿਹਾ ਜੀ, ਪੈਲੀ ਸਾਡੀ ਕੋਰਟ 'ਚੋਂ ਅਟੈਚ ਹੋਈ ਸੀ, ਸੱਸ ਮੇਰੀ ਆ ਗਈ ਸੀਗੀ ਇੱਥੇ ਦੂਜੇ ਮਹੀਨੇ ਦੀ, ਤੇ ਤੀਜੇ ਮਹੀਨੇ ਦੀ 1 ਤਰੀਕ ਨੂੰ ਮੈਨੂੰ ਆਰਡਰ ਦਿੱਤਾ ਵੀ ਜਾ ਕੇ ਜਮਾਬੰਦੀ ਕਢਾ ਕੇ ਤੇ ਪਟਵਾਰੀ ਦੇ ਤੁਸੀਂ ਦਰਜ ਕਰਵਾ ਦਿਓ। ਜਦੋਂ ਮੈਂ ਦਰਜ ਕਰਵਾਤਾ ਤੇ ਉਦੋਂ ਬਾਅਦ ਮੈਨੂੰ ਦੂਸਰੇ ਦਿਨ ਹੀ 2 ਤਰੀਕ ਨੂੰ ਮੇਰੀ ਸੱਸ ਮੈਨੂੰ ਮਿਲ ਗਈ ਇੱਥੇ ਪਿੰਡ ਦੇ ਵਿੱਚ, ਵੀ ਆਈ ਨੂੰ ਤਾਂ ਬਹੁਤ ਦਿਨ ਹੋ ਗਏ। ਜਦੋਂ ਮੈਂ ਉਹਨੂੰ ਦੱਸਿਆ, ਬੀਬੀ ਤੁਸੀਂ ਕੱਲ ਤਰੀਕ ਤੇ ਨਹੀਂ ਗਏ? ਕਹਿੰਦੀ ਹੈ ਕਿ ਮੈਂ ਤਾਂ ਨਹੀਂ ਜਾਂਦੀ ਤਰੀਕ ਤੇ। ਹਾਂ, ਤੂੰ ਕਰ ਲੈ ਜਿਹੜਾ ਕੁਛ ਕਰਨਾ। ਕਹਿੰਦੀ ਮੈਨੂੰ ਕੋਈ ਪਰਵਾਹ ਨਹੀਂ। ਪੈਲੀ ਦੇ ਉਹਨਾਂ ਨੇ ਜਦੋਂ ਮੈਨੂੰ ਕਹਤਾ ਵੀ ਕੋਈ ਪਰਵਾਹ ਨਹੀਂ, ਸਾਨੂੰ ਪਤਾ ਲੱਗਿਆ ਵੀ ਮੇਰੀ ਪੈਲੀ ਦੀਆਂ ਰਜਿਸਟਰੀਆਂ ਵੀ ਹੋ ਰਹੀਆਂ ਅਟੈਚ ਕੀਤੀ ਦੀਆਂ। ਫਿਰ ਅਸੀਂ ਬਾਬਾ ਜੀ ਹੋਰਾਂ ਕੋਲ ਜਾ ਕੇ ਮਿਲੇ ਵੀ ਅੱਗੇ ਸਾਡੀਆਂ ਰਜਿਸਟਰੀ ਹੋਈ ਜਾਂਦੀਆਂ, ਹੁਣ ਅਟੈਚ ਕੀਤੀ ਪੈਲੀ ਦੀਆਂ ਵੀ ਰਜਿਸਟਰੀਆਂ ਹੋਈ ਜਾਂਦੀਆਂ। ਤਹਿਸੀਲਦਾਰ ਨੂੰ ਨਹੀਂ ਪੜੀ
ਇਹ ਫਿਰ ਇਹ ਮਿਲੀ ਭੁਗਤ ਨਾਲ ਹੋ ਰਹੀ ਹੈ?
ਹਾਂਜੀ, ਕਾਨੂੰਗੋ ਬਲਜੀਤ ਨੇ ਅਟੈਚ ਕੀਤੀ ਹੈ ਤੇ ਉਹਨੂੰ ਮੈਂ ਐਪਲੀਕੇਸ਼ਨ ਦੇ ਕੇ ਆਈ ਹਾਂ ਵੀ ਤੁਸੀਂ ਇਹ ਰਜਿਸਟਰੀਆਂ ਕਰੀ ਜਾਂਦੇ ਹੋ ਅਟੈਚ ਹੋਈ ਪੈਲੀ ਦੀਆਂ।
ਬਾਬਾ ਜੀ ਹੋਰਾਂ ਨੇ ਕੀ ਵਿਸ਼ਵਾਸ ਦਵਾਇਆ?
ਬਾਬਾ ਜੀ ਹੋਰੇ ਕਹਿੰਦੇ ਸੀਗੇ ਵੀ ਅਸੀਂ ਤੁਹਾਡੀ ਪੂਰੀ ਫੁੱਲ ਮਦਦ ਕਰਾਂਗੇ ਤੇ ਤੁਹਾਨੂੰ ਕਬਜ਼ਾ ਦਵਾ ਕੇ ਦਿਆਂਗੇ, ਤੁਹਾਡਾ ਹੱਕ ਤੁਹਾਨੂੰ ਦਵਾਵਾਂਗੇ।
ਤੁਹਾਨੂੰ ਦੱਸ ਦਈਏ ਦਰਸ਼ਕੋ, ਬਾਬਾ ਜੀ ਜਥੇਦਾਰ ਨਿਸ਼ਾਨ ਸਿੰਘ ਜੀ ਦਸ਼ਮੇਸ਼ ਤਰਨਾ ਦਲ ਵਾਲੇ, ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਦੀ ਜਿਹੜੀ ਜਥੇਬੰਦੀ ਦੇ ਨਾਲ ਸੰਪਰਕ ਹੋਇਆ ਮਾਤਾ ਦਾ, ਜਿਨ੍ਹਾਂ ਨੇ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਇਸ ਮਾਮਲੇ ਨੂੰ ਮੀਡੀਆ ਸਾਹਮਣੇ, ਦਰਸ਼ਕਾਂ ਸਾਹਮਣੇ ਲਿਆਉਣਾ ਜ਼ਰੂਰੀ ਸਮਝਿਆ ਔਰ ਇਸੇ ਕਰਕੇ ਅੱਜ ਅਸੀਂ ਪਹੁੰਚੇ ਆ।
ਥਾਣੇ।
ਮਾਤਾ ਜੀ ਨੇ ਆਪਣਾ ਪੱਖ ਹੈ ਜਿਹੜਾ ਦੱਸਿਆ, ਆਪਣੀ ਵਿਥਿਆ ਸੁਣਾਈ ਹੈ।
ਮੈਂ ਥਾਣੇ ਵੀ ਐਪਲੀਕੇਸ਼ਨ ਦਿੱਤੀ।
ਕਿਹੜੇ ਥਾਣੇ?
ਧਰਮਕੋਟ ਥਾਣਾ ਜੀ।
ਅੱਛਾ ਜੀ।
ਹਾਂਜੀ, ਤੇ ਸਾਨੂੰ ਕਹਿੰਦੇ ਜੀ ਉਹ ਤਾਂ 8 ਤਰੀਕ ਨੂੰ ਚਲੇ ਗਏ, 13 ਤਰੀਕ ਦੀਆਂ ਰਜਿਸਟਰੀਆਂ ਹੁੰਦੀਆਂ ਤੀਜੇ ਮਹੀਨੇ ਦੀਆਂ ਜੀ, ਜਿਸ ਦਿਨ ਮੈਂ ਲੰਡੇ ਕੀ ਪੁਲਿਸ ਲੈ ਕੇ ਗਈ ਉਹਦੇ ਘਰੇ।
ਤੁਹਾਨੂੰ ਮਤਲਬ ਇਹ ਕਹਿ ਦਿੱਤਾ ਗਿਆ ਕਿ ਉਹ 8 ਤਰੀਕ ਨੂੰ ਵਿਦੇਸ਼ ਚਲੇ ਗਏ।
ਹਾਂਜੀ, ਤੇ 13 ਤਰੀਕ ਨੂੰ ਉਹ ਰਜਿਸਟਰੀਆਂ ਕਰਾਈ।
13 ਤਰੀਕ ਨੂੰ ਉਹ ਰਜਿਸਟਰੀਆਂ ਕਰਵਾਈਆਂ ਗਈਆਂ।
ਹਾਂਜੀ, ਸੋ ਇਹ ਆਪਣੇ ਦਵਿੰਦਰ ਬਾਬਾ ਨੂੰ, ਜਿਹੜਾ ਸਰਪੰਚ ਆ ਸਾਡੇ, ਉਹਨੂੰ ਕਹਿਤਾ ਮੁੰਸ਼ੀ ਨੇ ਵੀ ਉਹ ਤਾਂ 8 ਤਰੀਕ ਦੀ ਚਲੀ ਗਈ। ਇਹ ਸਾਰੇ ਥਾਣੇ ਵਾਲੇ ਵੀ ਰਲੇ ਹੋਏ ਆ।
ਜੀ।
ਇਹਨਾਂ ਨੇ ਵੀ ਮੈਨੂੰ ਬਹੁਤ ਖਰਾਬ ਦਾ, ਮੇਰੇ ਆ ਕੇ ਸ਼ਟਰਾਂ ਦੇ ਵਿੱਚ ਵੀ ਲੱਤਾਂ ਮਾਰਦੇ ਰਹੇ ਤੇ ਮੇਰੀ ਸਟੇ ਵੀ ਦਰਜ ਕਰਾਈ ਵੀ ਇਹ ਮਨਜੀਤ ਥਾਣੇਦਾਰ ਕੋਲ।
ਜੀ।
ਹਾਂਜੀ, 2013 ਦੀ ਮਿਲੀ ਹੈ ਤੇ ਜਿਹੜਾ ਇਹਨਾਂ ਨੇ ਕਬਜ਼ਾ ਮੇਰਾ ਕਰਵਾ ਕੇ ਉਹਨਾਂ ਨੂੰ ਪੈਲੀ ਦਾ ਮੈਥੋਂ ਛੁਡਵਾਤਾ।
ਮਾਤਾ ਜੀ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਹੁਣ ਮਾਤਾ ਜੀ ਰਹਿ ਰਹੇ ਹੈ, ਉਹ ਵੀ ਅਸੀਂ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਕਿ ਕਿਉਂਕਿ ਹਰ ਰੋਜ਼ ਕੋਰਟ ਕਚਹਿਰੀਆਂ ਦੇ ਵਿੱਚ, ਕਿਉਂਕਿ ਕੋਰਟ ਦੇ ਵਿੱਚ ਕਿਹਾ ਜਾਂਦਾ ਕਿ ਕੰਧਾਂ ਵੀ ਪੈਸੇ ਮੰਗਦੀਆਂ। ਮਾਤਾ ਜੀ, ਤੁਹਾਡੀ ਅੱਜ ਦੀ ਜਿਹੜੀ ਗੱਲਬਾਤ ਹੈ, ਇੰਟਰਵਿਊ ਹੈ, ਇਹ ਦੇਸ਼ ਵਿਦੇਸ਼ ਤੱਕ ਜਾਣੀ ਹੈ, ਸਰਕਾਰਾਂ ਤੱਕ ਪਹੁੰਚਣੀ ਹੈ। ਤੁਸੀਂ ਕੀ ਅਪੀਲ, ਕੀ ਮੰਗ ਕਰਨੀ ਚਾਹੁੰਦੇ ਹੋ?
ਮੈਂ ਕਹਿੰਦੀ ਮੈਨੂੰ ਵੀ ਜਿੰਨਾ ਚਿਰ ਉਹ ਲੈ ਕੇ ਨਹੀਂ ਜਾਂਦੇ, ਓਨਾ ਚਿਰ ਮੈਂ ਇਹ ਪੈਲੀ ਵਾਹੁਣੀ ਚਾਹੁੰਦੀ ਹਾਂ।
ਜੀ।
ਹਾਂਜੀ, ਇਹ ਹੁਣ ਬਾਬਾ ਜੀ ਹੋਰਾਂ ਕੋਲੇ ਮੈਂ ਜਾ ਕੇ ਇਹੀ ਫਰਿਆਦ ਰਹੀ, ਮੈਨੂੰ ਕਬਜ਼ਾ ਪੈਲੀ ਦਾ ਦਵਾਓ ਜੀ, ਤੇ ਮੈਂ ਉਹ ਤੇ ਗੁਜ਼ਾਰਾ ਕਰ ਸਕਾਂ। ਮੈਨੂੰ ਲਿਖ ਕੇ ਦਿੱਤਾ ਹੋਇਆ ਵੀ ਇਹ ਪੇਟ ਪਾਲਣ ਖਾਤਰ ਤੈਨੂੰ ਜਿੰਨਾ ਚਿਰ ਅਸੀਂ ਨਹੀਂ ਲੈ ਕੇ ਜਾਂਦੇ, ਓਨਾ ਚਿਰ ਤੂੰ ਇਹ ਕਮਾਈ ਖਾਏਂਗੀ ਇੱਥੇ।
ਹੁਣ ਜਦੋਂ ਹੁਣ ਤੁਸੀਂ ਉਹ ਨਹੀਂ ਕਰ ਰਹੇ ਖੇਤੀਬਾੜੀ, ਕਿਉਂਕਿ ਕਬਜ਼ਾ ਉਹਨਾਂ ਦਾ ਹੈ, ਤੇ ਤੁਹਾਡਾ ਫਿਰ ਇਹ ਗੁਜ਼ਾਰਾ ਕਿਵੇਂ ਹੋ ਰਿਹਾ ਹੈ?
ਮੈਂ ਤਾਂ ਮੰਗ ਮੰਗ ਕੇ ਕਰਦੀ ਹਾਂ ਜੀ। ਕਦੇ ਕਿਸੇ ਕੋਲੋਂ ਮੰਗ ਲਿਆ, ਕਦੇ ਕਿਸੇ ਕੋਲੋਂ ਮੰਗ ਲਿਆ। ਨਜਾਇਜ਼ ਧੱਕਾ ਕਰ ਰਹੇ ਆ ਮੇਰੇ ਨਾਲ ਤਹਿਸੀਲਦਾਰ, ਪੁਲਿਸ ਵਾਲੇ ਕਬਜ਼ੇ ਕਰਾ ਰਹੇ ਆ। ਅਮਰਜੀਤ ਥਾਣੇਦਾਰ ਮੈਨੂੰ ਘਰੋਂ ਕੱਢਦਾ ਸੀ ਖੁਦ, ਤੇ ਜਨੇਰ ਵਾਲਾ ਗੁਰਪ੍ਰੀਤ, ਇਹਦੇ ਬੰਦੇ ਹੋਏ ਬੁਲਾਏ ਹੋਏ ਸੀ ਬੀਬੀ ਮੇਰੀ ਦੇ, ਤੇ ਮੇਰੇ ਜਿੰਦੇ ਤੋੜ ਕੇ ਮੇਰਾ ਕਾਫੀ ਸਮਾਨ ਲੈ, ਮੇਰੇ ਉਹ ਵੀ ਐਪਲੀਕੇਸ਼ਨ ਦਿੱਤੀਆਂ, ਮੇਰਾ ਸੋਨਾ ਵੀ 2 ਤੋਲੇ ਚੱਕਿਆ, 30,000 ਰੁਪਈਆ ਵੀ ਸੀ ਮੇਰਾ ਜੀ। ਤੇ ਮੇਰੀ ਕੋਈ ਸੁਣਵਾਈ ਨਹੀਂ, ਮੇਰੇ ਇੰਨੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ।
ਜੀ। ਸੋ ਦਰਸ਼ਕੋ, ਮਾਤਾ ਦਾ ਸਾਰਾ ਪੱਖ ਸੁਣਿਆ ਤੁਸੀਂ, ਸਾਰੀ ਵਿਥਿਆ ਸੁਣੀ ਹੈ। ਮੈਂ ਨਾਲ ਦੀ ਨਾਲ ਇਹ ਅਪੀਲ ਕਰਦਾ, Real Fact News ਹਮੇਸ਼ਾ ਜਿਹੜੀ ਸੱਚਾਈ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਦਾ ਹੈ। ਮੇਰੀ ਦੂਜੀ ਧਿਰ ਨੂੰ ਵੀ, ਜਿਹੜੇ ਸਰਜੀਤ ਕੌਰ ਮਾਤਾ ਜੀ ਦੇ ਜਿਹੜੇ ਸੱਸ ਨੇ ਔਰ ਹੋਰ ਵੀ ਜਿਹੜੇ ਪੱਖ ਇਸ ਮਾਮਲੇ 'ਚ ਸਾਹਮਣੇ ਆਏ ਆ ਨਾਮ, ਜੇਕਰ ਉਹ ਵੀ ਆਪਣਾ ਕੋਈ ਪੱਖ ਦੱਸਣਾ ਚਾਹੁੰਦੇ ਆ ਜਾਂ ਰੱਖਣਾ ਚਾਹੁੰਦੇ ਆ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਜੇਕਰ ਇਹਦੇ ਵਿੱਚ ਤੁਹਾਨੂੰ ਲੱਗਦਾ ਹੈ ਕੋਈ ਇਹਨਾਂ ਵੱਲੋਂ ਕੋਈ ਰੱਤੀ ਭਰ ਵੀ ਕੋਈ ਝੂਠ ਬੋਲਿਆ ਗਿਆ ਹੈ ਜਾਂ ਕੁਝ ਹੋਰ ਹੈ ਗੱਲ, ਤਾਂ ਤੁਸੀਂ ਆਪਣਾ ਪੱਖ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਤਾ ਦੀਆਂ ਗੱਲਾਂ ਜਿਹੜੀਆਂ, ਜੇ ਇਹਨਾਂ ਵਿੱਚ ਰੱਤੀ ਭਰ ਵੀ ਸੱਚਾਈ ਹੈ ਤਾਂ ਸਾਡੇ ਵਾਸਤੇ, ਸਾਡੇ ਕਾਨੂੰਨ, ਸਾਡੇ ਪ੍ਰਸ਼ਾਸਨ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਲੜਕੀ ਜਿਹਨੂੰ ਮਾਪੇ ਇਸ ਉਮੀਦ ਨਾਲ ਵਿਆਹੁੰਦੇ ਹੈ ਕਿ ਉਹ ਵਿਦੇਸ਼ ਦੇ ਵਿੱਚ ਸੈਟਲ ਹੋ ਜਾਏਗੀ, ਉਸ ਨੂੰ 20 ਸਾਲ ਹੋ ਗਏ, ਸੋ ਉਹਨੂੰ ਆਪਣਾ ਜਿਹੜਾ ਹਾਲੇ ਤੱਕ ਨਾ ਤਾਂ ਉਹਨਾਂ ਨੂੰ ਆਪਣੇ ਸਿਰ ਦੇ ਸਾਈਂ ਦੇ ਨਾਲ ਰਹਿਣ ਦਾ ਸਮਾਂ ਮਿਲਿਆ, ਨਾ ਆਪਣੇ ਸਹੁਰੇ ਪਰਿਵਾਰ ਦੀ ਜਿਹੜੀ ਪੁਸ਼ਤੈਨੀ ਜ਼ਮੀਨ ਹੈ ਉਹਦੇ ਤੇ ਆਪਣੀ ਖੇਤੀ ਕਰਨ ਦਾ ਹੀ ਜਿਹੜਾ ਮੌਕਾ ਮਿਲਿਆ। ਸੋ ਉਮੀਦ ਕਰਦੇ ਆ ਇਸ ਵੀਡੀਓ ਨੂੰ ਤੁਸੀਂ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰੋਗੇ।
ਸੋ ਦਰਸ਼ਕੋ, ਸਾਡੇ ਨਾਲ ਇਸ ਵਕਤ ਨਿਹੰਗ ਸਿੰਘ ਜਥੇਬੰਦੀ ਦੇ ਆਗੂ ਬਾਬਾ ਨਿਸ਼ਾਨ ਸਿੰਘ ਜੀ ਦਸ਼ਮੇਸ਼ ਤਰਨਾ ਦਲ ਤੋਂ ਸਾਡੇ ਨਾਲ ਜੁੜੇ ਨੇ।
ਸਭ ਤੋਂ ਪਹਿਲਾਂ ਬਾਬਾ ਜੀ, ਮੇਰੀ ਆਵਾਜ਼ ਸਾਫ਼ ਆ ਰਹੀ ਹੈ ਜੀ?
ਹਾਂਜੀ ਹਾਂਜੀ, ਵਾਹਿਗੁਰੂ ਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਮਾਮਲਾ ਸਾਹਮਣੇ ਆਇਆ ਜੀ, ਜਿਹੜਾ ਫਤਿਹਗੜ੍ਹ ਕੋਰੋਟਾਣਾ ਤੋਂ।
ਹਾਂਜੀ।
ਊਸ਼ਾ ਦੇਵੀ ਬੀਬੀ ਜੀ ਹੈ, ਜਿਨ੍ਹਾਂ ਦਾ ਜਿਹੜਾ 20 ਸਾਲ ਤੋਂ ਜਿਹੜੀਆਂ ਆਪਣੇ ਠੋਕਰਾਂ ਖਾ ਰਹੇ ਹੈ ਇਨਸਾਫ ਲੈਣ ਲਈ, ਪਰ ਉਹਨਾਂ ਦੀ ਹਾਲੇ ਤੱਕ ਕਿਸੇ ਨੇ ਸਾਰ ਨਹੀਂ ਲਈ। ਉਹਨਾਂ ਕੋਲ ਜਿਹੜਾ ਪੁਲੰਦਾ, ਅੱਜ ਅਸੀਂ ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਤਾਂ ਉਹ ਹੁਣ ਤੱਕ 20 ਸਾਲਾਂ ਤੋਂ ਕਹਿੰਦੇ ਕਿ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਥਾਣਿਆਂ ਕਚਹਿਰੀਆਂ 'ਚ ਠੋਕਰਾਂ ਖਾ ਕੇ ਥੱਕ ਹਾਰ ਕੇ ਸਾਨੂੰ ਪਤਾ ਲੱਗਿਆ ਕਿ ਜਿਹੜੀ ਤੁਹਾਡੀ ਜਥੇਬੰਦੀ ਨੇ ਅੱਗੇ ਆ ਕੇ ਉਹ ਉਹਨਾਂ ਦੀ, ਉਸ ਭੈਣ ਦੀ, ਮਾਤਾ ਦੀ ਜਿਹੜੀ ਮਦਦ ਕਰਨ ਦਾ ਫੈਸਲਾ ਲਿਆ। ਕੀ ਕਹਿਣਾ ਚਾਹੋਗੇ ਬਾਬਾ ਜੀ, ਜੇ ਇਸ ਢੰਗ ਦੇ ਨਾਲ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਜਿਹੜੀਆਂ ਰਜਿਸਟਰੀਆਂ ਵੀ 2 ਨੰਬਰ 'ਚ ਜਿਹੜੀਆਂ ਸਟੇ ਦੌਰਾਨ ਰਜਿਸਟਰੀਆਂ ਹੋ ਰਹੀਆਂ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਸ ਬਾਰੇ ਜੀ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਆਪਣੇ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਫੌਜ ਜੀ।
ਜੀ।
ਹਾਂਜੀ, ਜਥੇਦਾਰ ਨਿਸ਼ਾਨ ਸਿੰਘ ਆ ਆਪਣੇ ਬਠਿੰਡਾ ਤੋਂ।
ਜੀ।
ਇਹ ਸਾਡੇ ਕੋਲੇ ਮਾਈ ਆਈ ਸੀਗੀ ਇੱਥੋਂ, ਕੋਈ ਆਪਣੇ ਇਸ ਨਗਰ ਤੋਂ ਸਿੰਘ ਆ, ਉਹ ਆਪਣੇ ਛਾਉਣੀ ਤੇ ਲੈ ਕੇ ਆਏ ਇਹਨਾਂ ਨੂੰ ਤੇ ਮਾਈ ਨੂੰ।
ਜੀ।
ਅਸੀਂ ਮਤਲਬ ਛਾਣਬੀਣ ਕੀਤੀ ਤੇ ਇਹਨਾਂ ਕੋਲੇ ਜਿਹੜੇ ਕਾਗਜ਼ ਆ ਨਾ, ਕਾਗਜ਼ ਪੱਤਰ, ਮਤਲਬ ਵਕੀਲਾਂ ਕੋਲੇ ਅਦਾਲਤਾਂ ਨੇ ਇਕੱਠੇ ਕਰਕੇ 35 ਲੱਖ ਰੁਪਏ ਦੇ ਇਹਨਾਂ ਨੂੰ ਕਾਗਜ਼ ਇਕੱਠੇ ਕਰਾਏ ਆ।
ਮਤਲਬ ਹੁਣ ਤੱਕ 35 ਲੱਖ ਰੁਪਇਆ ਉਹਨਾਂ ਦਾ ਖਰਚ ਹੋ ਚੁੱਕਿਆ।
ਹਾਂਜੀ ਹਾਂਜੀ, ਉਹ ਸਿਰਫ ਦਰ ਦਰ ਦੀਆਂ ਠੋਕਰਾਂ ਵਿਚਾਰੀ, ਇੱਧਰ ਜਾ, ਉੱਧਰ ਜਾ।
ਜੀ।
ਤੇ ਇਹ ਭਰੋਸਾ ਕਰਕੇ ਉਹ ਅਦਾਲਤਾਂ ਤੇ ਗਈ, ਥਾਣਿਆਂ ਕੋਲੇ ਵਿੱਚ ਗਈ, ਅਫਸਰਾਂ ਕੋਲੇ ਪੁੱਛ ਗਿੱਛ ਕੀਤੀ ਉਹਨਾਂ ਨੇ।
ਜੀ।
ਤੇ ਲਾਸਟ ਤੇ ਆ ਕੇ ਹਥਿਆਰ ਸਾਡੇ ਕੋਲੇ ਕਹਿੰਦੀ ਵੀ ਮੈਂ ਤਾਂ ਇਦੋਂ ਆ ਵੀ ਆਪਣੀ ਆਤਮ ਹੱਤਿਆ ਕਰ ਲਾਂ ਜੀ, ਮੇਰਾ ਸਾਰਾ ਕੁਝ ਲੁੱਟਿਆ ਪੁੱਟਿਆ ਗਿਆ।
ਜੀ।
ਆਪਾਂ ਭਰੋਸਾ ਕਰਦੇ ਹਾਂ ਹੁਣ ਸਾਰੇ ਇਹੀ ਗੱਲ ਕਹਿੰਦੇ ਵੀ ਕਾਨੂੰਨ ਕੋਲੇ ਜਾਓ।
ਜੀ ਜੀ ਬਿਲਕੁਲ।
ਕਾਨੂੰਨ ਤੁਹਾਡੀ ਗੱਲ ਸੁਣੂਗਾ। ਤੇ ਕਾਨੂੰਨ ਨੇ ਵਿੱਚੋਂ ਤੁਸੀਂ ਆਪ ਹੀ ਹਿਸਾਬ ਲਓ, ਅਸੀਂ ਕੱਲ ਵੀ ਕਚਹਿਰੀ 'ਚ ਗਏ ਹਾਂ, ਵਕੀਲ ਸਾਹਿਬ ਨੂੰ ਮਿਲੇ ਜਾ ਕੇ ਵੀ ਦੱਸੋ ਜੀ ਤੁਸੀਂ ਹੁਣ ਅੱਗੇ ਪਹਿਰਾ ਤੁਹਾਡਾ ਕੀ ਮੈਟਰ ਆ।
ਜੀ।
ਤੇ ਉਹਨਾਂ ਨੇ ਪੱਖ ਰੱਖਿਆ, ਉਹ ਕਹਿੰਦੇ ਜੀ ਇਹਨਾਂ ਨੂੰ ਡੀਸੀ ਸਾਹਿਬ ਨਾਲ ਮਿਲਾਓ। ਤੇ ਮੈਂ ਕਿਹਾ ਜੀ ਕਦੋਂ ਦਾ ਕੇਸ ਤੁਹਾਡੇ ਕੋਲੇ? ਕਹਿੰਦੇ ਜੀ ਸਾਡੇ ਕੋਲੇ 2006 ਦਾ।
ਜੀ।
ਤੇ ਤੁਸੀਂ ਇਹ ਹਿਸਾਬ ਲਾ ਲਓ ਉੱਥੋਂ ਤੱਕ 22 ਸਾਲਾਂ ਦੇ ਵਿੱਚ ਉਹਦੇ ਕੋਲੋਂ ਕਾਗਜ਼ ਇਕੱਠੇ ਕਰਾ ਕੇ ਹਜੇ ਡੀਸੀ ਸਾਹਿਬ ਬਾਕੀ ਰਹਿੰਦੇ ਆ।
ਹੂੰ।
ਫਿਰ ਅਸੀਂ ਆਪਣੇ ਦਲ ਪੰਥ ਵੱਲੋਂ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਵੀ ਜੇ ਇਹਨੂੰ ਕੋਈ 10-12 ਦਿਨ ਦੇ ਵਿੱਚ ਵਿੱਚ ਕੋਈ ਇਹਦਾ ਹੱਲ ਕੀਤਾ ਠੀਕ ਆ, ਇਹਦਾ ਫਿਰ ਆਪਣਾ ਦਸ਼ਮੇਸ਼ ਤਰਨਾ ਦਲ ਦੀ ਫੌਜ ਵੱਲੋਂ ਇਹਦਾ ਜਿਹੜਾ ਕਾਰਜ ਉਹ ਮਾਈ ਦਾ ਕਰਾਇਆ ਜਾਊਗਾ।
ਜੀ। ਜੀ। ਜੀ।
ਫਿਰ ਜਿਹੜੇ ਵੀ ਅਸੀਂ ਇੱਥੇ ਤੁਰੇ ਫਿਰਦੇ ਆ ਇਨਸਾਫ ਦੇ ਆਗੂ ਬਣ ਕੇ, ਤੇ ਉਹਨਾਂ ਨੂੰ ਵੀ ਦੱਸਾਂਗੇ ਵੀ ਕਿਹੜੇ ਹਿਸਾਬ ਨਾਲ ਇਨਸਾਫ ਦਿਵਾਇਆ ਜਾਂਦਾ।
ਹੂੰ। ਬਾਬਾ ਜੀ, ਤੁਸੀਂ ਇਸ ਮਾਮਲੇ ਦੀ ਆਪਣੇ ਤੌਰ ਤੇ ਜਿਹੜੀ ਪੂਰੀ ਪੜਤਾਲ ਕੀਤੀ ਹੈ ਕਿ ਬੀਬੀ ਜੀ ਵੱਲੋਂ ਜੋ ਵੀ ਦੱਸਿਆ ਜਾ ਰਿਹਾ ਹੈ, ਹਾਲਾਂਕਿ ਉਹਨਾਂ ਕੋਲ ਜਿਹੜਾ ਸਬੂਤ ਦੇ ਤੌਰ ਤੇ ਬਹੁਤ ਵੱਡਾ ਬੁਲੰਦਾ ਹੈ। ਤੇ ਕਿਵੇਂ ਲੱਗਦਾ ਤੁਹਾਨੂੰ, ਕਿਉਂਕਿ ਕਈ ਵਾਰ ਅਸੀਂ ਇੱਕ ਧਿਰ ਦਾ ਜਦੋਂ ਪੱਖ ਸੁਣਦੇ ਹਾਂ, ਦੂਜੀ ਧਿਰ ਦੀ ਨਾਲ ਗੱਲ ਨਹੀਂ ਹੋਈ, ਸਾਡੀ ਵੀ ਨਹੀਂ ਹੋ ਸਕੀ, ਤੇ ਕਿਵੇਂ ਲੱਗਦਾ ਕਿ ਵਾਕਿਆ ਹੀ ਜਿਹੜਾ ਬੀਬੀ ਜੀ ਨਾਲ ਧੱਕਾ ਹੋ ਰਿਹਾ?
ਹਾਂਜੀ ਹਾਂਜੀ ਵਾਹਿਗੁਰੂ ਜੀ, ਅਸੀਂ ਥਾਣਾ ਧਰਮਕੋਟ ਦੇ ਵਿੱਚ ਵੀ ਅਸੀਂ ਸਿੰਘ ਭੇਜੇ ਸੀ ਮਾਈ ਦੇ ਨਾਲ।
ਜੀ।
ਤੇ ਉੱਥੋਂ ਵੀ ਰਾਬਤਾ ਕਰਨ ਦੇ ਨਾਲ ਸਾਨੂੰ ਦੱਸਿਆ ਗਿਆ ਵੀ ਤੁਸੀਂ ਮਾਈ ਨੂੰ ਤਹਿਸੀਲਦਾਰ ਕੋਲੇ ਭੇਜੋ।
ਜੀ।
ਤੇ ਅਸੀਂ ਸਰਪੰਚ ਨਾਲ, ਪੰਚਾਇਤ ਨਾਲ, ਸਾਰਿਆਂ ਨਾਲ ਰਾਬਤਾ ਕੀਤਾ ਵੀ ਸਾਰਿਆਂ ਨੇ ਡਾਵਾਂ ਡੋਲ ਹੀ ਮਤਲਬ ਇਹ ਸੁਨੇਹਾ ਦਿੱਤਾ ਸਾਨੂੰ, ਕਿਸੇ ਨੇ ਪੱਖ ਦੀ ਗੱਲ ਹੀ ਨਹੀਂ ਸੁਣਾਈ ਵੀ ਮਤਲਬ ਇਹ ਜਿਹੜੀ ਇਹਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਇੰਨੇ ਟਾਈਮ ਤੋਂ 22 ਸਾਲ ਤੋਂ ਦਰ ਦਰ ਦੀਆਂ ਠੋਕਰਾਂ ਖਾਈ ਜਾਂਦੀ ਆ, ਆਪਣਾ ਸਾਰਾ ਘਰ ਬਾਰ ਵੀ ਮਤਲਬ ਇਹਨੇ ਲਾਤਾ ਦਾਅ ਤੇ।
ਜੀ।
ਇਹੋ ਜਿਹੇ ਪਤਾ ਨਹੀਂ ਕਿੰਨੇ ਮਾਮਲੇ ਜਿਹੜੇ ਸਾਡੇ ਸਾਹਮਣੇ ਆਉਂਦੇ ਆ, ਤੇ ਜੇ ਕੋਈ ਦਲਿਤ ਪੰਥ ਗੱਲ ਕਰਦਾ ਤੇ ਉਹਨੂੰ ਅੱਗੋਂ ਹੋਰ ਜਿਹੜੇ ਅਧਿਕਾਰੀ ਸਰਕਾਰੀ ਉਹ ਇਹ ਪੁੱਛਦੇ ਆ ਵੀ ਤੁਹਾਡੇ ਕੋਲ ਪਾਵਰ ਕਿੱਥੋਂ ਆ। ਤੇ ਅਸੀਂ ਤਾਂ ਫਿਰ ਪਾਵਰ ਮਹਾਰਾਜ ਨੇ ਸਾਨੂੰ ਤਾਂ ਦਸਵੇਂ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਵਿੱਚ ਸਾਰਾ ਕੁਝ ਹੀ ਦਿੱਤਾ ਸੀਗਾ। ਤੇ ਹੁਣ ਅਸੀਂ ਉਹ ਪਾਵਰਾਂ ਜਿਹੜੀਆਂ ਮਹਾਰਾਜ ਨੇ ਸਾਨੂੰ ਦਿੱਤੀਆਂ, ਉਹ ਅਸੀਂ ਹੁਣ ਵਿਖਾਵਾਂਗੇ ਵੀ ਕਿਹੜੇ ਹਿਸਾਬ ਨਾਲ ਕਾਰਜ ਕਰਨੇ ਆ।
ਜੀ।
ਹਾਂਜੀ।
ਸੋ ਬਾਬਾ ਜੀ, ਕਿਉਂਕਿ ਜਦੋਂ ਅਸੀਂ ਅੱਜ ਇੰਟਰਵਿਊ ਕਰ ਰਹੇ ਸੀ ਤਾਂ ਬੀਬੀ ਜੀ ਨੇ ਉਹਨਾਂ ਨੇ ਜ਼ਿਕਰ ਕੀਤਾ ਕਿ ਮੇਰਾ ਸਾਰਾ ਜਿਹੜਾ ਸਾਰੀ ਵਿੱਥਿਆ ਮੈਂ ਬਾਬਾ ਜੀ ਕੋਲ ਤੁਹਾਡਾ ਨਾਮ ਲੈ ਕੇ ਰੱਖੀ ਤੇ ਉਹਨਾਂ ਨੇ ਜਿਹੜਾ ਭਰੋਸਾ ਦਿੱਤਾ ਕਿ ਅਸੀਂ ਤੁਹਾਡੀ ਮਦਦ ਕਰਾਂਗੇ। ਹੁਣ ਜਿਹੜਾ ਕਾਨੂੰਨਨ ਤੌਰ ਤੇ ਜਿਹੜੀ ਇਹ ਕੇਸ ਚੱਲ ਰਿਹਾ, ਇਹ ਪੈਰਵਾਈ ਹੈ ਜੋ ਵੀ ਬੀਬੀ ਜੀ ਦੀ ਮਦਦ ਜਿਹੜੀ ਤੁਹਾਡੇ ਕਹਿਣ ਦਾ ਭਾਵ ਕਿ ਜਥੇਬੰਦੀ ਵੱਲੋਂ ਕੀਤੀ ਜਾਊਗੀ?
ਹਾਂਜੀ ਹਾਂਜੀ ਵਾਹਿਗੁਰੂ ਜੀ, ਅਸੀਂ ਹੁਣ ਕੱਲ ਵਕੀਲ ਸਾਹਿਬ ਨੂੰ ਮਿਲੇ ਸੀ, ਉਹ ਕਹਿੰਦੇ, ਮਾਈ ਕਹਿੰਦੀ ਵੀ ਮੈਨੂੰ ਹਰ ਤਰੀਕ ਦੇ ਉੱਤੇ ਟੌਰਚਰ ਕੀਤਾ ਜਾਂਦਾ, ਵਕੀਲਾਂ ਕੋਲੋਂ, ਇਹਨਾਂ ਕੋਲੋਂ ਇਹ ਕਿਹਾ ਜਾਂਦਾ ਵੀ ਤੂੰ ਪੈਸੇ ਲੈ ਕੇ ਆ।
ਜੀ।
22 ਸਾਲ ਦੇ ਵਿੱਚ ਮੈਂ ਸਿਰਫ 35 ਲੱਖ ਦੇ ਕਾਗਜ਼ ਇਕੱਠੇ ਕੀਤੇ ਤੇ ਹੋਰ ਦੱਸੋ ਮੈਂ ਕੀ ਕਰਾਂ। ਹੁਣ ਲਾਸਟ ਹਥਿਆਰ ਉਹਦਾ ਦਲ ਪੰਥ ਸੀਗਾ ਤੇ ਦਾਸ ਦੀ।
ਜਿਹੜੀ ਇੱਕ ਗੱਲ ਸਾਹਮਣੇ ਆਈ ਹੈ ਜੀ ਅੱਜ ਇੰਟਰਵਿਊ ਦੌਰਾਨ ਕਿ ਜਿਹੜੀ ਜ਼ਮੀਨ ਦੇ ਉੱਪਰ ਮਾਤਾ ਜੀ ਨੇ ਸਟੇ ਲਈ ਹੋਈ ਹੈ, 2013 ਤੋਂ ਸਟੇ ਲਈ ਹੋਈ ਹੈ, ਉਸ ਜ਼ਮੀਨ ਦੇ ਵਿੱਚੋਂ ਉਸ ਤੋਂ ਬਾਅਦ ਜਿਹੜੀ ਰਜਿਸਟਰੀਆਂ ਹੋਈਆਂ, ਤੇ ਕਿਵੇਂ ਲੱਗਦਾ ਤੁਹਾਨੂੰ ਕਿ ਇਹ ਕੀ ਮਿਲੀ ਭੁਗਤ ਨਾਲ ਹੋਈਆਂ ਜਾਂ ਤੁਹਾਨੂੰ ਲੱਗਦਾ ਵੀ ਇਹ ਜੈਨੂਅਨ, ਕਿਉਂਕਿ ਜਦੋਂ ਸਟੇ ਹੋਈ ਹੋਵੇ ਤੇ ਉਹ ਰਜਿਸਟਰੀ ਤਾਂ ਹੋ ਨਹੀਂ ਸਕਦੀ? ਕਿਉਂਕਿ ਮੈਂ ਵਾਰ-ਵਾਰ ਬੀਬੀ ਜੀ ਤੋਂ ਵੀ ਪੁੱਛਿਆ ਵੀ ਕਿਤੇ ਇਹ ਤਾਂ ਨਹੀਂ ਹੈਗਾ ਵੀ ਉਹਨਾਂ ਨੇ ਸਟੇ ਹੈ ਜਿਹੜੀ ਟੁੱਟ ਗਈ ਹੋਵੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਉਹਨਾਂ ਦੇ ਬਾਰੇ ਵੀ ਅਸੀਂ ਪਤਾ ਕੀਤਾ, ਕੁਛ ਜਿਹੜੀ ਜ਼ਮੀਨ ਆ ਉਹ ਮਤਲਬ ਕਹਿੰਦੇ ਵੀ ਉਹਨਾਂ ਨੇ ਕਰਾ ਲਈ ਆ, ਜਦੋਂ ਸਾਰਾ ਕੁਝ ਇਹਨਾਂ ਦੇ ਕੋਲ ਆ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੋਈ ਥੋੜੀ ਘਣੀ ਜ਼ਮੀਨ ਦਾ ਸਟੇ ਕਰਾ ਕੇ ਕੋਈ ਉਹਨੂੰ ਵੇਚਣ ਦੀ ਜਾਂ ਕੋਈ ਇਹੋ ਜਿਹਾ ਸਿਸਟਮ ਸਾਡੇ ਸਾਹਮਣੇ ਆਇਆ ਉੱਥੇ ਬੰਦੇ
ਸਟੇ ਟੁੱਟਣ ਦੀ ਗੱਲ ਤੁਹਾਡੇ ਕੋਲੇ ਆਈ ਹੈ ਜੀ ਸਾਹਮਣੇ? ਕਿਉਂਕਿ ਜਿਹੜਾ ਸਾਨੂੰ ਪਤਾ ਲੱਗਿਆ, ਬੀਬੀ ਜੀ ਕਹਿੰਦੇ ਵੀ ਸਟੇ ਟੁੱਟੀ ਨਹੀਂ ਹੈਗੀ, ਵੀ ਜਿਹੜੀ ਰਜਿਸਟਰੀ ਹੋਈ ਹੈ ਉਹਨਾਂ ਦਾ ਕਹਿਣਾ ਕਿ ਇਹ ਮਿਲੀ ਭੁਗਤ ਨਾਲ 2 ਨੰਬਰ 'ਚ ਹੋਈ ਹੈ।
ਹਾਂਜੀ ਹਾਂਜੀ, ਜਿਹੜੇ ਅਦਾਲਤ ਨੇ ਇਹਨਾਂ ਨੂੰ ਕਾਗਜ਼ ਦਿੱਤੇ ਆ ਉਹਦੇ ਉੱਤੇ ਸਟੇ ਨਹੀਂ ਟੁੱਟੀ ਜੀ।
ਜੀ, ਅੱਛਾ ਜੀ।
ਜਿਹੜੇ ਇਹਨਾਂ ਕੋਲੇ ਹੋਰ ਇਹਨਾਂ ਨੇ ਕੀ ਕੀਤਾ, ਉਹ ਹੁਣ ਮਤਲਬ ਅਸੀਂ ਸਾਰਾ ਪੱਖ ਜਾਣ ਕੇ ਸਾਰੇ ਸਾਨੂੰ ਮਤਲਬ ਪੂਰਾ ਜਵਾਬ ਹੀ ਮਿਲਿਆ ਵੀ ਨਹੀਂ ਜੀ, ਇਹ ਮਤਲਬ ਉਹ ਆਪਣੇ ਦਿਮਾਗ ਦੇ ਉੱਤੇ ਵੀ ਇੰਨਾ ਲੋਡ ਪਾਈ ਦਿੱਤੀ ਹੈ ਬੀਬੀ ਵੀ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਵੀ ਹਰਾਸਮੈਂਟ ਇੰਨਾ ਕੀਤਾ ਗਿਆ ਅਦਾਲਤਾਂ ਵੱਲੋਂ, ਆਪਣਾ ਇਨਸਾਫ ਵੱਲੋਂ ਵੀ ਆਪਣੇ ਜਿੱਥੇ ਵੀ ਕਹਿੰਦੇ ਹਜੇ ਲਾਸਟ ਤੇ ਅਸੀਂ ਇਹ ਵਾਰ ਬਚਨ ਸੁਣਦੇ ਆ ਉਹਨਾਂ ਕੋਲੋਂ ਵੀ ਉੱਥੇ ਜਾਣਾ ਜੀ ਡੀਸੀ ਸਾਹਿਬ ਕੋਲੇ, ਮੈਂ ਕਿਹਾ ਜੀ ਹਜੇ ਕੋਈ ਕਸਰ ਰਹਿ ਗਈ ਆ।
ਜੀ, ਜੀ,
ਫਿਰ ਉਹਨੂੰ ਅਸੀਂ ਅਦਾਲਤ ਕੋਲ ਕੱਲ ਲੈ ਆਏ ਵੀ ਤੈਨੂੰ ਕੋਈ ਤਰੀਕ ਨਹੀਂ ਭੁਗਤਣੀ, ਹੁਣ ਤੈਨੂੰ ਦਲ ਪੰਥ ਹੀ ਇਸ ਦਾ ਫੈਸਲਾ ਕਰਕੇ ਦਵਾਊ।
ਬਾਬਾ ਜੀ, ਜਿਹੜੀ ਦੂਸਰੀ ਧਿਰ ਹੈ, ਜਿਹੜੀ ਬੀਬੀ ਜੀ ਦੀ ਸੱਸ ਹੈ ਜਿਹੜੀ, ਜਾਂ ਜਿਹੜੇ ਹੋਰ ਇੱਕ ਦੋ ਨਾਮ ਸਾਹਮਣੇ ਆਏ ਹੈ, ਉਹਨਾਂ ਨਾਲ ਕੋਈ ਤੁਹਾਡਾ ਰਾਬਤਾ ਹੋਇਆ? ਤੁਸੀਂ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਜਾਂ ਮਤਲਬ ਕਿ ਉਹ ਇਸ ਤੇ ਕੀ ਉਹਨਾਂ ਦਾ ਹੈਗਾ ਕਹਿਣਾ?
ਅਸੀਂ ਜੀ ਉਹਨਾਂ ਨਾਲ ਵੀ ਰਾਬਤਾ ਕੀਤਾ ਜਿਨ੍ਹਾਂ ਦੇ ਕੋਲ, ਜਿਨ੍ਹਾਂ ਨੂੰ ਉਹ ਜ਼ਮੀਨ ਠੇਕੇ ਤੇ ਇਹ ਕਿਸੇ ਦਿੰਦੇ ਆ ਨਾ, ਅਸੀਂ ਉਸ ਪਰਿਵਾਰ ਨਾਲ ਰਾਬਤਾ ਕੀਤਾ ਤੇ ਉਹਨਾਂ ਨੇ ਸਾਨੂੰ, ਅਸੀਂ ਕਿਹਾ ਵੀ ਸਾਡੇ ਇਹਨਾਂ ਨਾਲ ਮਾਈ ਨਾਲ ਰਾਬਤਾ ਕਰਾਓ ਉਹਨਾਂ ਵੀ ਰਾਬਤਾ ਸਾਡਾ ਮਤਲਬ ਉਹ ਅੱਗੋਂ ਕਿਸੇ ਗੱਲ ਦੇ ਵਿੱਚ ਨਹੀਂ ਆ ਰਹੇ।
ਜੀ। ਜੀ।
ਉਹ ਆਪਣੇ ਬਸ ਜਿਹੜਾ ਕੋਈ ਉਹਨਾਂ ਨੂੰ ਕੋਈ ਆਉਂਦਾ ਉੱਧਰੋਂ ਪੈਸਾ, ਉਹਦੇ ਕੋਲੇ ਪੈਸਾ ਜ਼ਿਆਦਾ ਜਾਂ ਬਾਹਰ ਦੀ ਕਮਾਈ ਪੀਆਰ ਦਾ ਕੋਈ ਇਹੋ ਜਿਹਾ ਸਿਸਟਮ ਦਾ ਹੈਗਾ ਉਹ ਉਸੇ ਦਾ ਹੱਕ ਜਿਹੜਾ ਇਹਦੇ ਤੇ ਲਾ ਰਹੇ ਆ ਜਿੱਧਰ ਜਾਂਦੇ ਆ ਇਹਨੂੰ ਵਿਚਾਰੇ ਨੂੰ ਬੇਇਨਸਾਫੀ, ਤੇ ਉਹ ਆਪਦੇ ਬਾਹਰ ਦਾ ਵਿਖਾ ਰਹੇ ਵੀ ਅਸੀਂ NRI, ਅਸੀਂ ਉਹ ਆ, ਪਰ ਆਹ ਗੱਲਾਂ ਗਲਤ ਨਾ।
ਜੀ, ਜੀ। ਸੋ ਇਹ ਸੰਘਰਸ਼ ਹੈ ਜਿਹੜਾ ਜਥੇਬੰਦੀ ਜਦੋਂ ਤੱਕ ਬੀਬੀ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਇਹ ਜਥੇਬੰਦੀ ਨੇ ਜ਼ਿੰਮੇਵਾਰੀ ਲਈ ਹੈ ਕਿ ਇਹ ਜਿਹੜਾ ਅਸੀਂ ਲੜਾਂਗੇ।
ਹਾਂਜੀ ਹਾਂਜੀ, ਹੁਣ ਉਹ ਅਸੀਂ ਲਿਖਤੀ ਦੇ ਉੱਤੇ ਲੈਟਰ ਪੈਡ ਤੇ ਲੈ ਚੁੱਕੇ ਹਾਂ ਜੀ।
ਜੀ।
ਹੁਣ ਜਿਹੜਾ ਵੀ ਫੈਸਲਾ ਇਹਦਾ ਹੋਊਗਾ ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ, ਉਹ ਦਲ ਪੰਥ ਹੀ ਕਰੂਗਾ ਜੀ।
ਜੀ, ਜੀ ਬਾਬਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਕਿਉਂਕਿ ਸਾਨੂੰ ਉੱਥੋਂ ਪਤਾ ਲੱਗਿਆ ਬੀਬੀ ਜੀ ਤੋਂ ਕਿ ਇਹ ਮਾਮਲਾ ਹੈ ਜਿਹੜਾ ਅਸੀਂ ਜਿਹੜਾ ਦਲ ਪੰਥ ਕੋਲ ਲੈ ਕੇ ਗਏ ਤੇ ਉਹਨਾਂ ਨੇ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਨਸਾਫ ਦਵਾਵਾਂਗੇ। ਸੋ ਇਸ ਲਈ ਅਸੀਂ ਜ਼ਰੂਰੀ ਸਮਝਿਆ ਕਿ ਤੁਹਾਡਾ ਵੀ ਪੱਖ ਹੈ ਜਿਹੜਾ ਇਹਦੇ ਵਿੱਚ ਜ਼ਰੂਰ ਲਿਆ ਜਾਣਾ ਚਾਹੀਦਾ। ਸੋ ਇਸ ਲਈ ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।